ਮੈਨੂੰ ਬਹੁਤ ਮੋਢੇ ਨਾਲ ਮੋਢਾ ਲਾ ਕੇ ਤੁਰਦਾ।
ਜੀ।
ਅੱਜ ਕਰੀਬ ਮੈਂ ਨਾ ਦੋ ਵਜੇ ਆਪਣੇ ਘਰੇ ਸੁੱਤਾ ਪਿਆ ਸੀਗਾ ਦੁਪਹਿਰੇ। ਇਹਨਾਂ ਦੀਆਂ ਜਨਾਨੀਆਂ, ਮਾਵਾਂ, ਭੈਣਾਂ, ਮਾਤਾਵਾਂ ਸਭ ਮੇਰੇ ਕੋਲ ਆਣ ਕੇ ਰੋਈਆਂ ਵੀ ਅੱਜ ਤਿੰਨ ਦਿਨ ਹੋ ਗਏ ਸਾਡਾ ਮੁੰਡਾ ਨਹੀਂ ਲੱਭਦਾ।
ਜੀ।
ਮੈਂ ਹੌਸਲਾ ਦਿੱਤਾ ਨੂੰ, ਪਾਣੀ ਪੂਣੀ ਪਿਆ। ਮੈਂ ਕਿਹਾ ਪਹਿਲਾਂ ਹੌਸਲੇ ਨਾਲ ਗੱਲ ਕਰੋ, ਕੀ ਗੱਲ ਹੋਈ?
ਹੂੰ
ਉਹ ਲੜਕੇ ਦੀ ਮਾਸੀ, ਮਾਂ ਨਹੀਂ ਹੈਗੀ, ਬਾਪ ਨਹੀਂ ਹੈਗਾ, ਭਰਾ ਆ ਮਨੋਜ ਜੀ, ਤੇ ਇਹ ਵੀ ਨਾਲ ਸੀਗਾ।
ਹੂੰ ਹੂੰ ਜੀ ਜੀ ਜੀ
ਮੈਂ ਕਿਹਾ ਵੀ ਤਿੰਨ ਦਿਨ ਪਹਿਲਾਂ ਮੇਰਾ ਮੰਗਲਵਾਰ ਨੂੰ ਭਾਈ ਮੱਛੀ ਫੜਨ ਗਿਆ ਸੀ ਤੇ ਸਰਹਾਲੀ ਵਾਲੇ ਪੁਲ ਤੇ ਛੋਟਾ ਜਾਲ ਲਾ ਕੇ ਪੂੰਗੇ ਪਾਂਗੇ ਫੜਦਾ ਨਿੱਕੇ ਮੋਟੇ, ਉੱਥੇ ਠੇਕੇਦਾਰ ਦੇ ਕਰਿੰਦੇ ਗਏ, ਉਹਨਾਂ ਨੇ ਉਹਨੂੰ ਚੱਕ ਲਿਆਂਦਾ।
ਹੂੰ ਹੂੰ ਜੀ।
ਤੇ ਬ- ਮੈਂ ਕਿਹਾ ਤੈਨੂੰ ਕਿਵੇਂ ਪਤਾ ਚੱਕ ਲਿਆਂਦਾ?
ਹੂੰ
ਕਹਿੰਦਾ ਜਿਹੜੇ ਨਾਲ ਚਾਰ ਜਾਣੇ ਸੀ ਉਹ ਭੱਜ ਗਏ, ਉਹ ਤੋਂ ਭੱਜਿਆ ਨਹੀਂ।
ਜੀ। ਹੂੰ
ਮੈਂ ਦੋ ਵਜੇ ਹੀ ਆਪਣੀ ਗੱਡੀ ਕੱਢੀ ਤੇ ਮੈਂ ਸਾਰੀ ਸੰਗਤ ਨੂੰ ਨਾਲ ਲੈ ਕੇ ਇੱਥੇ ਆ ਗਿਆ।
ਜੀ।
ਇੱਥੇ ਆਣ ਕੇ ਮੈਂ ਬੜੀ ਨਿਮਰਤਾ ਨਾਲ ਇਹਨਾਂ ਨੂੰ ਪੁੱਛਣ ਦੀ ਗੱਲ ਕੀਤੀ। ਗੇਟ ਵਾਲੇ ਨੇ ਗੇਟ ਨਹੀਂ ਖੋਲ੍ਹਿਆ ਜੀ।
ਜੀ।
ਇਹਨੂੰ ਮੈਂ ਕਿਹਾ ਵੀ ਤੁਹਾਡਾ ਤੁਸੀਂ ਕੋਈ ਬੰਦਾ ਲਿਆਂਦਾ ਇੱਥੇ?
ਹੂੰ
ਨਾ ਨਾ, ਅਸੀਂ ਕੋਈ ਬੰਦਾ ਨਹੀਂ ਕਦੇ ਵੀ ਲਿਆਂਦਾ ਇੱਥੇ, ਨਾ ਨਾ, ਬਿਲਕੁਲ ਨਹੀਂ ਲਿਆਂਦਾ।
ਜੀ। ਹੂੰ
ਮੈਂ ਉੱਥੋਂ ਅੱਗੇ ਚਲੇ ਗਿਆ, ਅੱਗੇ ਇੱਕ ਚਾਹ ਦੀ ਦੁਕਾਨ ਆ, ਉੱਥੇ ਸਾਰੇ ਮੁਲਾਜ਼ਮ ਜੋ ਇਹਨਾਂ ਜਾ ਕੇ ਚਾਹ ਚੂਹ ਪੀਂਦੇ ਆ।
ਜੀ। ਜੀ।
ਮੈਂ ਹੌਲੀ ਹੌਲੀ ਉੱਥੇ ਗੱਲ ਕੀਤੀ। ਇੱਕ ਭਾਈ ਸਾਹਿਬ ਨੇ ਆਪਣਾ ਗੁਪਤ ਰਹਿਣ ਦਾ ਕਰਕੇ ਮੈਨੂੰ ਇਹ ਗੱਲ ਦੱਸੀ ਵੀ ਪਰਸੋਂ ਦੇ ਤਾਂ ਰੌਲਾ ਪਿਆ ਵੀ ਉਹਨਾਂ ਨੇ ਬੰਦਾ ਲਿਆਂਦਾ ਸੀਗਾ, ਉਹ ਮੁੰਡੇ ਨੇ ਘਬਰਾ ਕੇ ਨਹਿਰ ਛਾਲ ਮਾਰਤੀ, ਇਹਨਾਂ ਨੇ ਪਿੱਛੋਂ ਰੋੜੇ ਵੱਟੇ ਉਹਦੇ ਮਾਰੇ ਤੇ ਉਹ ਡੁੱਬ ਕੇ ਮਰ ਗਿਆ।
ਹੂੰ ਹੂੰ ਅੱਛਾ।
ਤੇ ਮੈਂ ਕਿਹਾ ਤੂੰ ਬਿਆਨ ਦੇਵੇਂਗਾ? ਕਹਿੰਦਾ ਮੈਂ ਆਪਦੀ ਰੋਟੀ ਖਾਣੀ ਹੈ, ਮੈਂ ਮੁਲਾਜ਼ਮ ਹਾਂ, ਮੈਂ ਨਹੀਂ ਦੇ ਸਕਦਾ।
ਹੂੰ ਹੂੰ
ਤੇ ਜਦੋਂ ਮੈਂ ਇਹਨਾਂ ਕੋਲੇ ਆਇਆ ਤੇ ਕਾਲੀ ਗੱਡੀ ਦਾ ਪਹਿਲਾਂ ਜ਼ਿਕਰ ਹੋ ਗਿਆ ਵੀ ਕਾਲੀ ਗੱਡੀ ਨੋਵਾ ਤੇ ਲੈ ਕੇ ਆਏ।
ਹੂੰ
ਇਹ ਗੇਟ ਵਾਲੇ ਨੂੰ ਫੇਰ ਮੈਂ ਬੜੀ ਨਿਮਰਤਾ ਨਾਲ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਜੀ, ਆਪਣੇ ਕੋਲ ਤੇ ਕਾਲੀ ਗੱਡੀ ਹੈਗੀ ਨੋਵਾ?
ਹੂੰ
ਨਹੀਂ ਨਹੀਂ, ਕਹਿੰਦਾ ਕੋਈ ਗੱਡੀ ਸਾਡੇ ਕੋਲ ਨਹੀਂ, ਸਾਡੇ ਕੋਲ ਚਿੱਟੀਆਂ ਗੱਡੀਆਂ, ਕਾਲੀ ਗੱਡੀ ਨੋਵਾ ਹੈ ਹੀ ਨਹੀਂ ਸਾਡੇ ਕੋਲ।
ਹੂੰ ਹੂੰ
ਹੁਣ ਇਹ ਆਦਮੀ ਮੈਨੂੰ ਕਹਿ ਰਿਹਾ, ਮੇਰਾ ਕਹਿਣ ਦਾ ਮੰਨ ਇਹ ਉਹ ਕੰਪਨੀ ਦੀ ਗੱਡੀ ਨਹੀਂ, ਸਾਡੇ ਕੋਲ ਤਾਂ ਕਿਰਾਏ ਤੇ ਰੈਂਟ ਤੇ ਲੱਗੀ ਹੋਈ ਸਾਡੇ ਮੁਲਾਜ਼ਮਾਂ ਵਾਸਤੇ ਹੈ, ਤਾਂ ਮੌਜੂਦਾ ਤੇ ਇੱਥੋਂ ਦੀ ਹੈ ਨਾ, ਕੰਮ ਵਰਕ ਤੇ ਇਹਨਾਂ ਵਾਸਤੇ ਕਰ ਰਹੇ ਆ ਨਾ।
ਹੂੰ ਬਿਲਕੁਲ। ਹੂੰ
ਔਰ ਉਹੀ ਲੜਕਾ ਜਿਹੜਾ ਆ ਉਸ ਗੱਡੀ ਦੇ ਵਿੱਚ ਹੀ ਆਇਆ, ਉਹ 'ਚ ਹੀ ਬੰਨ੍ਹ ਕੇ ਲਿਆਂਦਾ।
ਹੂੰ ਹੂੰ
ਹੁਣ ਇਹਨਾਂ ਦੇ ਮੈਂ ਇੱਕ ਆਲਾ ਅਧਿਕਾਰੀ ਨਾਲ ਗੱਲ ਕੀਤੀ, ਅਫੀਸਰ ਆ ਸ਼ਾਇਦ ਉਸ ਸਾਈਡ ਇੰਚਾਰਜ ਆ, ਉਹ ਮੈਨੂੰ ਕਹਿੰਦਾ ਵੀ ਇਹ ਕਿਹੜਾ ਕੰਮ ਹੁੰਦੇ ਰਹਿੰਦੇ ਸੀ, ਬੰਦੇ ਫੜ ਲਈਦੇ ਆ, ਉਹ ਛੁੱਟ ਕੇ ਭੱਜ ਜਾਂਦੇ ਆ, ਇਹ ਵੀ ਗੱਡੀ 'ਚੋਂ ਭੱਜ ਗਿਆ ਹੋਣਾ।
ਹੂੰ ਜੀ। ਹੂੰ ਹੂੰ
ਦੱਸੋ ਜੀ, ਦੂਆ ਗੱਡੀ ਆਟੋਮੈਟਿਕ ਲੋਕ ਹੋ ਜਾਂਦੀ ਹੈ।
ਹੂੰ ਸੰਗਤ ਜੀ, ਗੱਲ ਰੋਕ ਰਹੇ ਹਾਂ। ਸੰਗਤ ਜੀ, ਮੰਨ ਲਓ ਉਹਨੇ ਕੋਈ ਕਸੂਰ ਕੀਤਾ ਹੋਊਗਾ, ਉਹਨੇ ਕੋਈ ਦੋਸ਼ ਕੀਤਾ ਹੋਊਗਾ, ਪਰ ਇਹਨਾਂ ਦੇ ਕੋਲ ਕੀ ਅਥਾਰਟੀ ਆ ਉਸ ਬੰਦੇ ਨੂੰ ਫੜ ਕੇ ਰੱਖਣ ਦੀ? ਬਾਈ ਜੀ, ਇਹਨਾਂ ਦੇ ਕੋਲ ਕੀ ਅਥਾਰਟੀ ਆ ਬੰਦੇ ਨੂੰ ਫੜ ਕੇ ਰੱਖਣ?
ਕੋਈ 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 ਅਥਾਰਟੀ ਨਹੀਂ। ਪਹਿਲੀ ਗੱਲ ਤਾਂ ਇਹਨਾਂ ਨੂੰ ਆਪਦੀ ਚੋਰੀ ਦੇ ਸਮਾਨ ਵਾਸਤੇ ਵੀ ਮੁਲਾਜ਼ਮਾਂ ਤੋਂ ਬਿਨਾਂ ਉੱਥੇ ਇਤਲਾਹ ਕਰਨ, ਮੁਲਾਜ਼ਮ ਫੜਨ।
ਜੀ।
ਦੂਸਰਾ, ਜੇ ਉਹ ਨਹਿਰ ਤੋਂ ਮੱਛੀ ਫੜ ਰਹੇ, ਇਹਨਾਂ ਮੈਟਰ ਹੀ ਨਹੀਂ ਨਹਿਰ ਨਾਲ ਕੋਈ।
ਬਿਲਕੁਲ।
ਉਹ ਤਾਂ ਮੱਛੀ ਵਿਭਾਗ ਨੇ ਠੇਕੇ ਦੇ ਦਿੱਤੇ ਹੋਏ ਆ, ਬੋਰਡ ਨੇ ਦਿੱਤੇ ਹੋਏ ਆ, ਜਲ ਬੋਰਡ ਨੇ ਜਾਂ ਕਹਿ ਲਓ ਹਰੀਕਿਆਂ ਵਾਲੇ ਹੈਡ ਵਾਲਿਆਂ ਨੇ।
ਹੂੰ ਜੀ।
ਉਹ ਉਹ ਮੁਲਾਜ਼ਮਾਂ ਨੂੰ ਕਿਸੇ ਨੂੰ ਜਾਂ ਆਪਣੇ ਨੂੰ ਭੇਜਣਾ ਵੀ ਉੱਥੇ ਮੱਛੀ ਦੀ ਚੋਰੀ ਹੋ ਰਹੀ ਆ, ਲੜਕੇ ਮੱਛੀ ਫੜ ਰਹੇ ਆ, ਉਹ ਫੜ ਕੇ ਲਿਆਉਣੇ, ਇਹਨਾਂ ਦਾ ਕੀ ਕਰਨਾ?
ਹੂੰ ਹੂੰ ਬਿਲਕੁਲ।
ਅਸੀਂ ਤਾਂ ਆਪ ਇਹਨਾਂ ਨੂੰ ਇਹੀ ਪੁੱਛਣਾ ਹੈ ਦੋ ਵਜੇ ਦੇ ਵੀ ਤੁਸੀਂ ਇੰਨੀ ਦੂਰ ਤੋਂ ਤੁਹਾਡਾ ਫਲਾਈਓਵਰ ਇੱਥੇ ਬਣ ਰਿਹਾ, ਇੱਥੋਂ ਤੇ ਤਿੰਨ ਕਿਲੋਮੀਟਰ ਅੱਗੇ ਜਾ ਕੇ ਤੁਸੀਂ ਬੰਦੇ ਚੱਕ ਕੇ ਲਿਆਉਂਦੇ, ਕਿਉਂ ਲਿਆਉਂਦੇ ਆ?
ਜੀ। ਹੂੰ ਜੀ।
ਕਹਿੰਦਾ ਇਹ ਪੁੱਛ ਗਿੱਛ ਲਈ ਲੈ ਕੇ ਆਈਦੇ ਆ, ਉਹ ਕੋਈ ਭੱਜ ਜਾਂਦੇ ਆ, ਕਈਆਂ ਨੂੰ ਆਪ ਛੱਡ ਜਾ। ਮੈਨੂੰ ਹੁਣ ਪੰਜ ਮਿੰਟ ਪਹਿਲਾਂ ਇਹਨਾਂ ਨੇ ਦੋ ਵਜੇ ਦਾ ਤਾਂ ਮੈਨੂੰ ਅੰਦਰ ਹੀ ਨਹੀਂ ਵੜਨ ਦਿੱਤਾ। ਇਹ ਤਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਵੀ ਮੀਡੀਆ ਵਾਲੇ ਆਏ ਤੇ ਸਾਨੂੰ ਇੱਥੇ ਪੁੱਛਣ ਦਾ ਕੋਈ ਮੌਕਾ ਮਿਲ ਗਿਆ, ਨਹੀਂ ਤੇ ਇਹ ਜਿਵੇਂ ਕੱਲ੍ਹ ਦੇ ਤਿੰਨ ਦਿਨ ਲੰਘ ਗਏ ਆ, ਅਜੇ ਪਤਾ ਨਹੀਂ ਕਿੰਨੇ ਤਿੰਨ ਇਹਨਾਂ ਨੇ ਕੱਢਣੇ ਸੀ।
ਹੂੰ ਜੀ। ਹੂੰ
ਇਹ ਕਾਰਪੋਰੇਟ ਘਰਾਣੇ ਜਿਹੜੇ ਆ, ਇਹ ਸਭ ਦੀ ਸੰਘੀ ਨੱਪੀ ਜਾਂਦੇ ਆ।
ਹੂੰ
ਇੱਥੋਂ ਤੱਕ ਹੁਣ ਨੌਬਤ ਆ ਗਈ ਲੋਕਾਂ ਦੇ ਬੱਚੇ ਮਾਰੀ ਜਾਂਦੇ।
ਹੂੰ ਅਮੀਰ ਲੋਕਾਂ ਨੂੰ ਇਹ ਕਿਸ ਨੇ ਇਜਾਜ਼ਤ ਦਿੱਤੀ ਕਿ ਕਿਸੇ ਦਾ ਵੀ ਬੇਕਸੂਰ ਜਾਂ ਕੋਈ ਉਹਦਾ ਕਸੂਰ ਵੀ ਹੋਵੇ, ਉਹਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿਓ? ਇਹਨਾਂ ਨੂੰ ਕੌਣ ਇਸ ਗੱਲ ਦੀ ਪਰਮਿਸ਼ਨ ਦਿੰਦਾ, ਕੌਣ ਇਸ ਗੱਲ ਦੀ ਇਜਾਜ਼ਤ ਦਿੰਦਾ?
ਧੰਨਵਾਦ ਜੀ।
ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਕਿ ਕਿਉਂ ਇਹਨਾਂ ਨੇ ਅਜਿਹਾ ਕੀਤਾ? ਇਦਾਂ ਥੋੜੀ ਹੋ ਸਕਦਾ ਆ ਵੀ ਜੇ ਮੰਨ ਲਓ ਕੋਈ ਕਸੂਰ ਵੀ ਕੀਤਾ ਹੋਵੇ ਤਾਂ ਉਹਨੂੰ ਮਾਰ ਦੇਣਾ ਜਾਂ ਉਹਨੂੰ ਨਹਿਰ ਵਿੱਚ ਸਿੱਟ ਦੇਣਾ, ਉੱਤੋਂ ਪੱਥਰ ਮਾਰ ਦੇਣੇ, ਇਹ ਕਿੱਥੋਂ ਦਾ ਇਨਸਾਫ ਆ?
ਇਹ ਇਨਸਾਫ ਤੁਸੀਂ ਕਰੋ ਨਾ।
ਜੀ।
ਇਹ ਉੱਥੋਂ ਫੜ ਕੇ ਲਿਆਂਦਾ, ਅਸੀਂ ਬਾਹਰ ਸਾਰੇ ਕੀਤਾ ਪਤਾ ਜਿੱਥੇ ਚਾਹ ਪੀਂਦੇ।
ਹੂੰ ਹੂੰ ਹੂੰ
ਸਵੇਰੇ ਦਿਨ ਬਾਰਾਂ ਵਜੇ ਅਸੀਂ ਆਏ ਸੀ, ਬਾਰਾਂ ਵਜੇ ਉੱਥੇ ਗੱਲਾਂ ਚੱਲਦੀਆਂ ਸੀ, ਡਰਾਈਵਰ ਡਰੂਵਰ ਉੱਤੇ ਗੱਲਾਂ ਕਰਦੇ ਸੀ ਲੇਬਰ ਲੂਬਰ।
ਹੂੰ ਜੀ।
ਬਈ ਲਿਆਂਦਾ ਸੀ ਤੇ ਅੰਦਰ ਜਦੋਂ ਵਾੜਿਆ ਨਾ ਤੇ ਉਹਨੇ ਡਰਦੇ ਮਾਰੇ ਵਿਚਾਰੇ ਨੇ ਛਾਲ ਮਾਰਤੀ ਨਹਿਰ ਵਿੱਚ।
ਹੂੰ ਹੂੰ ਹੂੰ
ਤੇ ਜਦੋਂ ਉਹ ਸਿਰ ਬਾਹਰ ਕੱਢਦਾ ਸੀ, ਇਹ ਜਿੰਨੇ ਲੇਬਰ ਲੂਬਰ ਉਹਨੂੰ ਪੱਥਰ ਮਾਰ ਮਾਰ ਕੇ ਕਹਿੰਦਾ ਜਾਂਦਾ ਤੈਨੂੰ ਜਾਣ ਦੋ ਭੈਣ ਚੋਦ।
ਹੂੰ ਹੂੰ
ਉਹ ਰੁੜ ਗਿਆ। ਫਿਰ ਅਸੀਂ ਪਤਾ ਕਰਨ ਨੂੰ ਆਏ, ਬਿਲਕੁਲ ਮੁ- ਮੁੱਕਰ ਗਏ। ਹੁਣ ਪੁਲਿਸ ਆਈ, ਉੱਥੇ ਹੀ ਪਤਾ ਕਰਕੇ ਆਏ ਬਈ ਉਹ ਬੰਦੇ ਨੂੰ ਲਿਆਂਦਾ ਸੀ ਫੜ ਕੇ, ਇਹ ਮੁੱਕਰਦੇ ਸੀ।
ਹੂੰ ਹੂੰ ਹੂੰ
ਉੱਥੇ ਵੀ ਬੰਦੇ ਨੇ ਆਖਿਆ ਉਹ ਲੈ ਗਏ ਫੜ ਕੇ, ਲੋਹਾ ਗੱਡੀ ਸੀ।
ਅੱਛਾ। ਹੂੰ
ਹੁਣ ਵੀ ਆ ਕੇ ਜਿਹੜਾ ਬੰਦਾ ਵਿੱਚ ਬੈਠਾ ਸੀ ਬਾਊ ਜਿਹਨੇ ਫੜ ਕੇ ਲਿਆਂਦਾ ਸੀ, ਉਹਨੂੰ ਆ ਕੇ ਤੇ ਥਾਣੇਦਾਰ ਨੇ ਦੋ ਚਮੇਟਾਂ ਜਦੋਂ ਠੋਕੀਆਂ ਨਾ, ਉਹ ਕਰਨ ਲੱਗਿਆ ਮੈਂ ਬਾਊ ਜੀ ਮੈਂ ਗਰੀਬ ਬੰਦਾ ਤੇ ਮੈਂ ਮਜ ਆਹੋ
ਹੂੰ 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 ਉਹ ਬੰਦਾ ਇੱਥੇ ਮੌਜੂਦ ਹੈਗਾ ਜਿਹੜਾ ਫੜ ਕੇ ਲੈ ਕੇ ਆਇਆ?
ਮੌਕੇ ਤੇ ਮੌਕੇ ਤੇ।
ਹੂੰ ਹੂੰ
ਮੌਕੇ ਦਾ ਉਹ ਕਹਿਣ ਲੱਗਾ ਮੈਂ ਗਰੀਬ ਬੰਦਾ। ਫਿਰ ਉਹ ਥਾਣੇਦਾਰ ਨੇ ਆਖਿਆ ਤੂੰ ਗਰੀਬ ਤੇ ਉਹ ਕਿਹੜਾ ਸੂਕਾਰ ਸੀ ਜਿਹਨੂੰ ਤੂੰ ਮਾਰ ਲਿਆਂਦਾ ਫੜ ਕੇ, ਉਹ ਬੰਦਾ ਤੇ
ਹੂੰ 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 ਜੇ ਤੂੰ ਗਰੀਬ ਹੈ ਤਾਂ ਇਹ ਥੋੜੀ ਤੂੰ ਕਿਸੇ ਨੂੰ ਮਾਰ ਦੇਂਗਾ।
ਮਾਰ ਕੇ ਉਹ ਉਹਨੇ ਲਿਆਂਦਾ ਜੀ।
ਹੂੰ
ਉਹਨੇ ਹੁਣ ਵੀ ਅੰਦਰ ਗੱਲਾਂ ਹੋਣੀਆਂ ਸੀ।
ਹੂੰ ਕਿ ਕਿੰਨੇ ਬੰਦੇ ਸੀ ਜਦੋਂ ਉਹਨੂੰ ਮੁੰਡੇ ਨੂੰ ਇੱਥੋਂ ਚੱਕਿਆ ਇਹਨਾਂ ਨੇ?
ਹੁਣ ਚਲੋ
ਕਿੰਨੇ ਬੰਦੇ ਸੀਗੇ ਇਹ? ਕਿੰਨੇ ਜਣੇ ਸੀਗੇ?
ਪੰਜ ਜਣੇ।
ਪੰਜ ਜਣੇ।
ਇਹ ਤਾਂ ਪੰਜ, ਇਹ ਤਾਂ ਪੰਜ ਜਣੇ ਸੀ,
ਤੁਸੀਂ ਚਾਰੇ ਨਾਲ ਸੀ?
ਨਹੀਂ, ਆ ਬੱਚੇ ਨੂੰ ਇਹਨਾਂ ਦਾ ਬਿਆਨ
ਪੰਜ ਜਣੇ ਸੀ
ਇਹ ਪੰਜ
ਵੀ ਦੇ।
ਕੀ ਕੀ ਹੋਇਆ ਕੀ ਸੀ?
ਅਸੀਂ ਪੰਜ।
ਕੀ ਹੋਇਆ ਕੀ ਸੀ? ਗੱਲ ਕਿੱਥੋਂ ਸ਼ੁਰੂ ਹੋਈ?
ਲੋਕ ਦੱਸਦਾ ਵੀ ਅਸੀਂ ਗਏ ਇੱਕ ਮੱਛੀ ਫੜਨ, ਠੀਕ ਨਾ?
ਹੂੰ ਹੂੰ ਹੂੰ
ਅਸੀਂ ਛੋਟੇ ਛੋਟੇ ਪੁੰਗੇ ਫੜਦੇ ਸੀ, ਪੰਜ ਜਣੇ ਮੱਛਰਦਾਨੀ ਨਾਲ,
ਮੱਛਰਦਾਨੀਆਂ ਲਾ
ਹੂੰ ਹੂੰ
ਤਾਂ ਅਸੀਂ ਪੰਜ ਜਣੇ ਸੀ ਤੇ ਉਹ ਸਾਰੇ ਆਇਆ ਉਧਰੋਂ ਕਾਰ ਲੈ ਕੇ ਤੇ ਇਹ ਛੋਟੂ ਨੂੰ ਛਰੀਆ ਮਾਰਨ ਦਾ ਧਮਕੀ ਦਿੱਤਾ ਵੀ ਭਾਜਾ ਤੈਨੂੰ ਮਾਰਨਾ।
ਹੂੰ ਹੂੰ ਹੂੰ
ਤੇ ਅਸੀਂ ਇਹ ਛੋਟੂ ਮੈਨੂੰ ਸਹਾਰਾ ਦਿੱਤਾ, ਕਹਿੰਦਾ ਭਾਜਾ ਤੂੰ ਵੀ।
ਹੂੰ
ਤਾਂ ਅਸੀਂ ਮੰਗਲ ਉਂਗਲ ਸਾਰੇ ਮਿਲ ਕੇ ਸਾਰੇ ਭੱਜ ਆਪਣਾ ਆਪਣਾ ਰਾਹ ਚੁੰਦੇ ਸੀ ਕਿੱਧਰ ਨੂੰ ਭੱਜੇ, ਤੇ ਸਾਰੇ ਆਪਣੇ ਆਪਣਾ ਰਾਹ ਦੇਖਿਆ, ਭੱਜਿਆ ਉਜਿਆ।
ਹੂੰ
ਤੇ ਮੈਂ ਪਹਿਲੀ ਚ ਛੁਪ ਕੇ ਦੇਖਦਾ ਸੀ ਭਾਜੀ ਕਿ ਆਹ ਗੱਡੀ ਵਾਲਾ ਆਇਆ, ਆਹ ਨੋਵਾ ਗੱਡੀ ਇੱਥੇ ਬਾਹਰ ਖੜੀ ਆ ਤੇ ਇਹ ਚੋਂ ਲੱਦ ਕੇ ਲਿਆਇਆ ਉਹਨਾਂ ਨੂੰ, ਇੱਥੇ ਲੈ ਕੇ ਆਇਆ।
ਹੂੰ ਹੂੰ
ਤਾਂ ਆਹ ਗੇਟ ਵਾਲਾ ਨਹੀਂ ਦੱਸਦਾ ਪਿਆ ਸੀ।
ਹੂੰ
ਅੰਕਲ ਲੋਕ ਨੇ ਪਤਾ ਵੀ ਕੀਤਾ।
ਹੂੰ
ਆਹੀ ਗੱਲ ਹੀ ਆ ਬਾਈ ਜੀ। ਅਸੀਂ ਮੱਛੀ ਘਰ ਆਹੀ ਮੱਛੀ ਮੱਛੀ ਫੜ
ਹੂੰ ਤੇਰੇ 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 ਸਾਹਮਣੇ ਉਸ ਨੋਵਾ ਗੱਡੀ ਦੇ ਵਿੱਚ ਲੱਦਿਆ?
ਹਾਂਜੀ,
ਲੱਦਿਆ, ਅਸੀਂ ਦੂਰੋਂ ਵੇਖਦੇ ਸੀ ਵੀ
ਹੂੰ ਹੂੰ
ਦੂਰੋਂ ਇਹਨਾਂ ਨੂੰ ਵੇਖਦੇ ਪਏ ਸੀ।
ਅਸੀਂ ਇਹ ਕਾਰ ਨਾ ਨੰਬਰ ਉੰਬਰ ਨਹੀਂ ਵੇਖਿਆ ਅਸੀਂ।
ਹੂੰ ਹੂੰ
ਅਸੀਂ ਪਹਿਲੇ ਚ ਚੁੱਕ ਕੇ ਇਹਨੂੰ ਦੂਰੋਂ ਹੀ ਵੇਖਦੇ ਸੀ।
ਹੂੰ ਠੀਕ ਹੈ।
ਆਹੀ ਗੱਲ ਹੋਈ ਜੀ।
ਛੋਟੂ, ਤੂੰ ਵੀ ਨਾਲ ਸੀ ਉਦੋਂ? ਕੀ ਹੋਇਆ ਸੀ?
ਉਹ ਅਸੀਂ ਮੱਛੀ ਫੜਨ ਗਏ ਸੀ।
ਹੂੰ
ਉਹਨੇ ਆਇਆ ਸਾਨੂੰ ਧਮਕੀ ਦਿੰਦਾ ਮਾਰਨ ਨੂੰ ਸਰੀਆ।
ਹੂੰ ਹੂੰ
ਇਹਨਾਂ ਨੂੰ ਮੈਂ ਕਿਹਾ ਭੱਜੋ, ਅਸੀਂ ਭੱਜ ਗਏ, ਉਹਨੂੰ ਫੜ ਕੇ ਗੱਡੀ ਪਾ ਕੇ ਲੈ ਗਏ।
ਹੂੰ ਸੰਗਤ ਜੀ, ਜਦੋਂ ਕੋਈ ਵੱਡਾ ਬੰਦਾ ਗੱਲ ਕਰਦਾ, ਜਦੋਂ ਕੋਈ ਸਿਆਣਾ ਬੰਦਾ ਗੱਲ ਕਰਦਾ, ਤੇ ਇਸ ਗੱਲ ਦਾ ਅੰਦਾਜ਼ਾ ਲਾਇਆ ਜਾ ਸਕਦਾ ਵੀ ਸ਼ਾਇਦ ਇਹਨੂੰ ਕਿਸੇ ਨੇ ਸਮਝਾਇਆ ਹੋਊਗਾ, ਸ਼ਾਇਦ ਇਹਨੂੰ ਕਿਸੇ ਨੇ ਕੁਝ ਪੜ੍ਹਾਇਆ ਹੋਊਗਾ, ਪਰ ਇਹ ਬੱਚੇ ਨੂੰ ਕੁਝ ਵੀ ਸਮਝਾਇਆ ਨਹੀਂ ਜਾ ਸਕਦਾ। ਇਹ ਬੱਚਾ ਉਹੀ ਦੱਸ ਰਿਹਾ ਹੈ ਜੋ ਇਸ ਬੱਚੇ ਨੇ ਦੇਖਿਆ ਹੈ। ਉਹ ਤੁਸੀਂ ਵੀ ਨਾਲ ਸੀ?
उन्होंने हम चार पांच बंदा को वो सरिया लेके मारने लगा। मैं मैं ऊपर नहीं था, तो मैं धीरे धीरे मैं डर से मैं निकल गया।
ਹੂੰ ਹੂੰ ਹੂੰ
ये दो ये दोनों भी भज गया, वो भी ਭੱਜ ਰਿਹਾ ਸੀ, पर उन्हें डर से ना ਉੱਥੇ ਲੁਕ हो गया, वो ਭੱਜ नहीं सका।
ਹੂੰ ਹੂੰ ਹੂੰ
बस उसको हम लोग ਭੱਜ गए, उसको पकड़ लिया।
ਹੂੰ
फिर हम लोग पीछे मुड़ के नहीं देखे। अब ਮੁੰਡਾ एक पीछे था, ये लोग देखा, ये लोग हम इधर को सरियाली इधर भाग गए, सरियाली पिंड में जाके लुक गए।
ਹੂੰ
रात नहीं आया दस बजे तक।
ਹੂੰ
जब मैं आया रात में पूछने गया, मैं क्या ਮੰਗਲ ਆਇਆ?
ਹੂੰ
ਇੱਕ ਮੁੰਡਾ ਆਇਆ ਸੀ ਸਾਡੇ ਨਾਲ, ਉਹ ਵੀ ਇੱਥੇ ਹੈ ਨਹੀਂ।
ਹੂੰ
ਅਸੀਂ ਪੰਜ ਜਣੇ ਸੀ, ਤਿੰਨ ਜਣੇ ਆਏ ਨਾ, ਇੱਕ ਮੁੰਡਾ और ਹੈਗਾ ਅੱਜ ਜਿਹਨੂੰ ਮਾਰਿਆ ਤੇ ਉਹ ਪੰਜਵਾਂ ਸੀ, ਮੰਗਲ ਸੀ।
ਹੂੰ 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 ਹੂੰ
ਇੰਨਾ ਕੁ ਗੱਲ ਹੋਇਆ ਬਾਊ ਜੀ, बस यही जगह।
हम्म किस किस नहर किस नहर में गिरा दिया? एक नहर इधर है, एक उधर है, आपको ये मालूम है किस नहर में गिरा दिया?
हम नहीं, हम लोग को मालूम रहता था हम लोग उसी दिन आते, हम लोग को कोई पर हम लोग
हम्म
ਅਸੀਂ ਤੇ ਬਹੁਤ ਭੱਜਣ ਦਾ
भाग।
आ, आपको तो वहां से पता चला भी गिरा दिया, नहर में गिरा दिया।
ਕੋਸ਼ਿਸ਼ ਕੀਤਾ। ਹਾਂਜੀ, ਕੋਈ ਬੰਦਾ ਕਹਿੰਦੇ ਸੀ ਕਿ ਬੰਨ ਕੇ ਉਹਨੂੰ ਵੱਟ ਉੱਤੇ ਸੁੱਟਤਾ ਤੇ ਉਹ
हाँ।
ਹੂੰ
ਸਿਰ ਕੱਢਦਾ ਸੀ, ਉਦੋਂ ਬੱਟੇ ਮਾਰਦੇ ਸੀ ਸਾਰੇ ਮਿਲ ਕੇ, ਤੇ ਉਹ ਮੁੰਡੇ ਨੂੰ ਸਿਰ ਉੱਤੇ ਵੱਜਿਆ ਤੇ ਥੱਲੇ ਹੀ ਨੱਪਿਆ ਗਿਆ ਉਹ ਮੁੰਡਾ।
ਹੂੰ
ਤਾਂ ਅਸੀਂ ਭੱਜ ਉੱਜ ਕੇ ਜਾਨ ਬਚਾ ਕੇ ਅਸੀਂ ਆਹ ਗੱਲ ਹੋਈ ਸੀ ਬਸ।
ਹੂੰ ਕੀ ਅਗਲੀ ਕਾਰਵਾਈ ਕੀ ਹੋਵੇਗੀ ਜੇ ਪ੍ਰਸ਼ਾਸਨ ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ? ਪਹਿਲਾਂ ਇਹ ਦੱਸੋ।
ਚਾਹ ਪ੍ਰਧਾਨ ਚੱਲੀ ਫਿਰ।
ਪ੍ਰਸ਼ਾਸਨ ਵੀਰ ਜੀ, ਇਸ ਟਾਈਮ ਪ੍ਰਸ਼ਾਸਨ ਦੇ ਕੋਲੇ ਕੋਈ ਵੀ ਮਤਲਬ ਧਿਆਨ ਦੇ ਵਿੱਚ ਨਹੀਂ ਗੱਲ ਸੀ। ਪ੍ਰਸ਼ਾਸਨ, ਮੈਂ ਇਸ ਟਾਈਮ ਐਸਐਚਓ ਸਾਹਿਬ ਆਪਣੇ ਜਤਿੰਦਰ ਸਰ ਨਾਲ ਗੱਲ ਕੀਤੀ, ਉਹ ਮੈਨੂੰ ਕਹਿੰਦੇ ਵੀ ਇਹ ਕਿੰਨੇ ਜਣੇ ਸੀ?
ਹੂੰ
ਮੈਂ ਕਿਹਾ ਜੀ ਪੰਜ ਜਣੇ ਸੀ, ਪੰਜਾਂ ਵਿੱਚੋਂ ਚਾਰ ਜਣੇ ਆ ਗਏ ਆ ਜੀ, ਪੰਜਵਾਂ ਜਣਾ ਨਹੀਂ ਆਇਆ।
ਹੂੰ
ਮੈਨੂੰ ਕਹਿੰਦੇ ਜਿਹੜੇ ਚਾਰ ਜਣੇ ਉਹਨਾਂ ਨੂੰ ਲਿਆਓ, ਆਪਾਂ ਕਰਦੇ ਕਾਰਵਾਈ ਸ਼ੁਰੂ ਕਰ ਦਿੰਦੇ। ਉਹਨਾਂ ਕਾਰਵਾਈ ਉਸੇ ਟਾਈਮ ਇਹ ਗਏ, ਐਫ ਆਰ ਲਿਖਾਈ ਤੇ ਉਸੇ ਟਾਈਮ ਕਾਰਵਾਈ ਹੋਈ। ਸਾਹਿਬ ਸਿੰਘ, ਸੁਖਚੈਨ ਸਿੰਘ ਸਾਰ ਆਏ ਇੱਥੇ, ਕਾਰਵਾਈ ਕੀਤੀ ਤੇ ਉਸ ਤੋਂ ਮੁਲਾਜ਼ਮਾਂ ਦੇ ਇਹਨਾਂ ਨੇ ਮੁਲਾਜ਼ਮਾਂ ਨਾਲ ਗੱਲ ਕੀਤੀ ਜਾ ਕੇ। ਮੈਂ ਅੰਦਰ ਇਹਨਾਂ ਦਾ ਮੁਲਾਜ਼ਮ ਅੱਗੋਂ ਕਹਿ ਰਿਹਾ ਵੀ ਮੈਂ ਪਰਦੇਸੀ ਬੰਦਾ, ਵੀ ਇਹ ਸ਼ਾਹੂਕਾਰ ਬੰਦੇ, ਇਹ ਵੀ ਪਰਦੇਸੀ ਏ, ਯੂਪੀ ਤੋਂ ਆਣ ਕੇ ਇੱਥੇ ਵੱਸੇ ਪਏ, ਇਹ ਵੀ ਪਰਦੇਸੀ ਆਏ ਆ।
ਹੂੰ ਹੂੰ ਹੂੰ
ਤੇ ਅੱਗੋਂ ਮੈਂ ਕਿਹਾ ਵੀ ਤੂੰ ਹੁਣ ਬਾਈਟ ਦੇ ਮੈਨੂੰ। ਅੱਗੋਂ ਬਾਈਟ, ਮੈਂ ਕਿਹਾ ਤੂੰ ਵੀ ਪੱਤਰਕਾਰਾਂ ਦੇ ਸਾਹਮਣੇ ਹੁਣ ਗੱਲ ਕਰ, ਵੀਰ ਆਏ ਆਪਣਾ ਨਿਆਂ ਕਰ, ਤੂੰ ਵੀ ਪੱਖ ਰੱਖ ਅੱਗੇ।
ਹੂੰ
ਅੱਗੋਂ ਮੈਨੂੰ ਕਹਿ ਰਿਹਾ ਮੇਰੇ ਘਰੇ ਸਵੇਰੇ ਪ੍ਰੋਗਰਾਮ ਹੈ, ਮੇਰੇ ਤੋਂ ਨਹੀਂ ਟਾਈਮ ਨਹੀਂ ਹੈਗਾ। ਮੈਂ ਕਿਹਾ ਤੂੰ ਬਾਈ ਟਾਈਮ ਕਿਉਂ ਨਹੀਂ ਹੈਗਾ? ਮੈਂ ਕਿਹਾ ਉਹਨਾਂ ਦਾ ਧੀ ਪੁੱਤ ਇਸ ਟਾਈਮ ਲੱਭਣ ਨਹੀਂ ਰਿਹਾ, ਚਾਰ ਦਿਨ ਹੋ ਗਏ।
ਨਹੀਂ, ਅਸੀਂ ਗੱਲ ਕਰਾਂਗੇ ਉਹਦੇ ਨਾਲ, ਅਸੀਂ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਇਹਨੇ ਕਸੂਰ ਕੀ ਕਰ ਦਿੱਤਾ ਸੀ ਜਿਹੜਾ ਇਹਨੂੰ
ਸਵੇਰੇ ਆਇਆ ਨਾ।
ਹਾਂ,
ਤੁਸੀਂ ਨਹਿਰ ਦੇ ਵਿੱਚ ਸਿੱਟ ਦਿੱਤਾ, ਮਾਰ ਦਿੱਤਾ। ਇਹ ਤੁਹਾਡੇ ਇਲਜ਼ਾਮ ਨੇ।
ਤੇ ਬਾਈ ਜੀ, ਜੇ ਪ੍ਰਸ਼ਾਸਨ ਇਹਨਾਂ ਤੇ ਕੋਈ ਕਾਰਵਾਈ ਨਾ ਕਰੂਗਾ ਤੇ ਤੇ ਆਪਾਂ ਮਖੂ ਥਾਣਾ ਘੇਰਾਂਗੇ ਜੀ, ਫਿਰ ਵੱਡਾ ਹਾਈਵੇ ਘੇਰਾਂਗੇ ਤੇ ਨਾਲੇ ਇਹਨਾਂ ਦੀਆਂ ਗੱਡੀਆਂ ਘੇਰਾਂਗੇ ਇੱਥੇ।
ਹੂੰ ਹੂੰ ਹੂੰ
ਨਾ ਇਹਨਾਂ ਦਾ ਕੰਮ ਚੱਲੂ ਕਿੰਨਾ ਚਿਰ ਸਾਡੇ ਵੀਰ ਦਾ ਇਨਸਾਫ ਨਾ ਮਿਲੂ।
ਹੂੰ
ਹਾਂਜੀ।
ਹੂੰ
ਇਸ ਟਾਈਮ ਇਹ ਵੀਰ ਨੇ ਪੂਰੇ ਪਰੇਸ਼ਾਨ, ਉਹਨਾਂ ਦੇ ਕੋਈ ਦੋਸਤ ਨਹੀਂ, ਕਈ ਭਰਾ ਸੀ। ਇਸ ਟਾਈਮ ਉਹਨਾਂ ਦੀ ਮਾਂ, ਕੋਈ ਮਾਂ ਪਿਓ ਨਹੀਂ ਉਹ ਵੀਰ ਦਾ, ਇਕੱਲਾ ਭਰਾ ਵਾ ਇਸ ਟਾਈਮ।
ਹੂੰ ਹੂੰ
ਉਹ ਭਰਾ ਮੇਰੇ ਕੋਲੇ ਰੋਂਦਾ ਆਇਆ ਵੀ ਉਹਦਾ ਭਰਾ ਇਸ ਟਾਈਮ ਦੱਸ ਰਿਹਾ ਵੀ ਚਾਰ ਦਿਨ ਹੋ ਗਏ ਮੇਰਾ ਭਰਾ ਘਰੇ ਨਹੀਂ ਵੜਿਆ।
ਹੂੰ
ਇਹ ਪ੍ਰਜਾ ਇਹਨਾਂ ਦੀ ਕੋਈ ਕੰਨ ਦੇ ਵਿੱਚ ਕੋਈ ਜੂੰ ਨਹੀਂ ਸਰਕਣ ਦੀ। ਇਸ ਟਾਈਮ ਉਹ ਦੱਸਿਆ ਵੀ ਵੀਰਾਂ ਨੇ ਕਿ ਉਹਨੂੰ ਕੁੱਟ ਦੇ ਲਿਆਂਦਾ ਬਈ।
ਹੂੰ
ਨੋਵਾ ਗੱਡੀ ਪੀ ਬੀ ਤੇਰਾਂ ਏ ਜੇ ਡਬਲ ਜ਼ੀਰੋ ਪਚਾਨਵੇਂ ਚ ਲੱਦ ਕੇ ਲਿਆਏ, ਬਲੈਕ ਰੰਗ ਦੀ ਨੋਵਾ ਗੱਡੀ ਜੀ, ਤੇ ਇਹ ਲੱਦ ਕੇ ਲਿਆਏ ਉਹਨੂੰ ਕੁੱਟ- ਉਦੋਂ ਮੌਕੇ ਤੇ ਆ ਬੱਚੇ ਨੇ ਦੱਸਿਆ ਵੀ ਉਹਨੂੰ ਕੁੱਟਿਆ ਪੂਰਾ ਵਾ ਇਹਨਾਂ।
ਹੂੰ ਹੂੰ
ਤੇ ਫਿਰ ਕੀ ਵੀ ਸਰੀਆ ਲੈ ਕੇ ਉਹ ਨਿੱਕੇ ਜਿਹੇ ਬੱਚੇ ਦੇ ਪਿੱਛੇ ਵੀ ਇਹਨਾਂ ਦਾ ਕੋਈ ਲੱਗਾ ਹੀ ਪ੍ਰਸ਼ਾਸਨ ਦੇ ਵਾਲਾ ਕੋਈ ਬੰਦਾ ਜੀ ਮਗਰ। ਇਹ ਬੱਚਾ ਭੱਜ ਕੇ ਪੈਲੀ ਦੇ ਵਿੱਚ ਹੋ ਗਿਆ, ਇਹ ਫਿਰ ਮਗਰ ਨਹੀਂ ਗਏ।
ਹੂੰ
ਤੇ ਹੁਣ ਉਹ ਬੱਚੇ ਨੇ ਦੱਸਿਆ ਵੀ ਇਹਨੂੰ ਚਾਰ ਦਿਨ ਹੋ ਗਏ ਕਿ ਇਹ ਹੁਣ ਇਸ ਟਾਈਮ ਕਹਿ ਰਹੇ ਆ ਕਿ ਅਸੀਂ ਲਿਆਂਦਾ ਨਹੀਂ ਲੱਦ ਕੇ।
ਹੂੰ
ਉਹ ਬੱਚਾ ਤਾਂ ਨਹੀਂ ਝੂਠ ਮਾਰੂਗਾ ਜੀ।
ਹੂੰ
ਜੇ ਸਿਆਣੇ ਵੇ ਮੁੰਡੇ ਸਾਰੇ ਝੂਠ ਮਾਰੂਗੇ, ਬੱਚਾ ਝੂਠ ਤੇ ਨਹੀਂ ਮਾਰਦਾ।
ਹੂੰ
ਇਹ ਇਹਨਾਂ ਨੇ ਹੁਣ ਪੁੱਛਣ ਦੀ ਗੱਲ ਕਰਨੀ ਵੀ ਆਪਾਂ ਇਹਨਾਂ ਤੋਂ ਕ- ਕਿਹਾ ਵੀ ਤੁਸੀਂ ਪੱਖ ਰੱਖੋ ਆਪਣਾ, ਅੱਗੋਂ ਪੱਖ ਨਹੀਂ ਰੱਖ ਰਹੇ। ਕਹਿ ਰਹੇ ਵੀ ਸਾਡਾ ਇੱਥੇ ਆਊਗਾ ਮੈਨੇਜਰ ਸਾਹਿਬ, ਉਹ ਗੱਲ ਕਰੂਗਾ। ਮੈਨੇਜਰ ਨਾਲ ਗੱਲ ਕਰੀ ਦੀ, ਨਹੀਂ ਜੀ ਮੇਰੇ ਅਧਿਕਾਰੀਆਂ ਤੋਂ ਨੋਵਾ ਗੱਡੀ ਤੁਸੀਂ ਕਿਰਾਏ ਤੇ ਲਿਆਏ। ਤੁਸੀਂ ਨੋਵਾ, ਤੁਸੀਂ ਏਡੇ ਤਕੜੇ ਬੰਦੇ ਹੋ ਗਏ, ਨੋਵਾ ਗੱਡੀਆਂ ਕਿਰਾਏ ਤੇ ਕਿਵੇਂ ਲੈ ਆਓਗੇ?
ਹੂੰ ਜੇ ਤੁਸੀਂ ਕਿਰਾਏ ਤੇ ਵੀ ਲੈ ਕੇ ਆਏ ਹੋ, ਤਾਂ ਤੁਹਾਡੇ ਕੋਲ ਕਿਰਾਏ ਤੇ ਆ ਗੱਡੀ, ਇੱਥੇ ਉਹ ਗੱਡੀ ਵਾਲਾ ਕੁਝ ਵੀ ਕਰ ਦਿੰਦਾ ਵਾ, ਕਿਸੇ ਤਰ੍ਹਾਂ ਦੀ ਵੀ ਘਟਨਾ ਨੂੰ ਅੰਜਾਮ ਦੇ ਦਿੰਦਾ, ਉਹਦੇ ਜ਼ਿੰਮੇਵਾਰ ਤਾਂ ਇਹੀ ਹੋਣਗੇ ਜਿਨ੍ਹਾਂ ਨੇ ਕਿਰਾਏ ਤੇ ਲੈ ਕੇ ਆਂਦੀ ਗੱਡੀ।
ਹਾਂਜੀ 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 ਤੇ ਇਸ ਟਾਈਮ ਜੇ ਬਾਈ ਇਸ ਟਾਈਮ ਹੁਣ ਸਾਹਿਬ ਵੀਰ ਆਇਆ ਸੀ, ਉਹਨਾਂ ਦੀ ਜੋ ਵੀ ਕੈਮਰੇ ਲੱਗੇ ਆ, ਇਹਨਾਂ ਦਾ ਸਾਰਾ ਬਾਇਓ ਡਾਟਾ ਲੈ ਕੇ ਗਏ ਨੇ ਥਾਣੇ 'ਚ, ਉਹ ਚੈੱਕ ਕਰਾਂਗੇ ਜੀ ਵੀਰ ਨੂੰ ਉੱਥੇ ਲਿਆਇਆ ਗਿਆ ਮੰਗਲ ਨੂੰ ਤੇ ਨਹੀਂ ਲਿਆਇਆ ਗਿਆ। ਤੇ ਇਸ ਟਾਈਮ ਉੱਥੇ ਮੌਕੇ ਤੇ ਅਸੀਂ ਜਾ ਕੇ ਬੂਟੇ ਵਾਲੇ ਉਹ ਪੁੱਛਿਆ ਜੀ ਇਹ ਗੱਡੀ ਆਈ ਸੀ, ਉਹਨਾਂ ਦੱਸਿਆ ਵੀ ਹਾਂ ਕੁੱਟ ਕੇ ਲੱਦਿਆ ਉਹਨਾਂ ਮੁੰਡੇ ਨੂੰ ਉੱਤੇ, ਬਲੈਕ ਰੰਗ ਦੀ ਗੱਡੀ ਆਈ ਸੀ।
ਸੰਗਤ ਜੀ, ਇਹਨਾਂ ਨੇ ਦੱਸਿਆ ਕਿ ਵੀ ਬੂਟੇ ਵਾਲਾ ਪਿੰਡ ਇੱਥੇ ਅੱਗੇ ਪੈਂਦਾ ਦੋ ਚਾਰ ਕਿਲੋਮੀਟਰ ਤੇ, ਉੱਥੋਂ ਲੈ ਕੇ ਆਏ ਨੇ ਇਹ ਪੁਲ ਵਾਲੇ ਇਹਨਾਂ ਬੰਦਿਆਂ ਨੂੰ। ਇਹ ਬੰਦੇ ਵਿਚਾਰੇ ਦੇਖ ਕੇ ਉਹਨਾਂ ਨੂੰ ਭੱਜ ਗਏ ਤੇ ਇੱਕ ਜਿਹੜਾ ਉਹਨਾਂ ਦੇ ਕਾਬੂ ਆ ਗਿਆ, ਉਹਨੂੰ ਉੱਥੋਂ ਚੱਕ ਕੇ ਲੈ ਕੇ ਆਏ ਨੇ। ਹਾਲਾਂਕਿ ਇਹਨਾਂ ਦਾ ਕੋਈ ਉੱਥੋਂ ਇਹਨਾਂ ਨੂੰ ਚੱਕ ਕੇ ਲਿਆਉਣ ਦਾ ਮਤਲਬ ਨਹੀਂ ਬਣਦਾ, ਕਿਉਂਕਿ ਇਹਨਾਂ ਦਾ ਇਹਨਾਂ ਕੋਲ ਪੁਲ ਦੀ ਕੰਸਟਰਕਸ਼ਨ ਦਾ ਕੰਮ ਆ, ਇਹਨਾਂ ਕੋਲ ਨਹਿਰ ਦਾ ਕੰਮ ਨਹੀਂ ਆ। ਬਾਕੀ ਇਹ ਨਹਿਰ ਨਹੀਂ, ਉਹ ਕੋਈ ਨਿੱਕੀ ਨਹਿਰ ਜਿਹੜੀ ਪਿੰਡਾਂ ਨੂੰ ਜਾਂਦੀ, ਜਿਹਨੂੰ ਰਜਬਾਹੇ ਬੋਲ ਦਿੰਦੇ ਆ, ਉਸ ਨਹਿਰ ਦੇ ਵਿੱਚੋਂ ਇਹ ਮੱਛੀਆਂ ਫੜ ਰਹੇ ਸੀ। ਜੇਕਰ ਇਹਨਾਂ ਦਾ ਕੋਈ ਕਸੂਰ ਸੀ ਤੇ ਇਹਨਾਂ ਨੂੰ ਫੜ ਕੇ ਜਿਹੜਾ ਹੈਗਾ ਪ੍ਰਸ਼ਾਸਨ ਦੇ ਹਵਾਲੇ ਕਰ ਦੇਣਾ ਚਾਹੀਦਾ ਸੀ, ਪੁਲਿਸ ਦੇ ਹਵਾਲੇ ਕਰ ਦੇਣਾ ਚਾਹੀਦਾ ਸੀ, ਪਰ ਆਪਣੇ ਆਪ ਮੌਤ ਦੀ ਸਜ਼ਾ ਦੇਣ ਦੀ ਇਹਨਾਂ ਨੂੰ ਆਗਿਆ ਕੌਣ ਦਿੰਦਾ? ਜਿਹੜੇ ਇੱਥੇ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਪਹਿਲਾਂ ਵੀ ਤਸਵੀਰਾਂ ਦਿਖਾ ਚੁੱਕੇ ਹਾਂ ਕਿ ਜਿਹੜਾ ਫਲਾਈਓਵਰ ਬਣ ਰਿਹਾ, ਫਲਾਈਓਵਰ ਦੀ ਜਿਹੜਾ ਉੱਥੇ ਦੇ ਪ੍ਰਬੰਧਕ ਨੇ ਉਹਨਾਂ ਦੇ ਵੱਲੋਂ ਇੱਕ ਗਰੀਬ ਪਰਿਵਾਰ ਦੇ ਬੱਚੇ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਅੱਜ ਉਹ ਥਾਣੇ ਦੇ ਵਿੱਚ ਪਹੁੰਚੇ ਹੋਏ ਨੇ, ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਸਿੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਡੇ ਨਾਲ ਨੇ, ਫਤਿਹ ਦੀ ਸਾਂਝ ਪਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕਿੱਦਾਂ ਦੇਖਦੇ ਹੋ ਇੱਕ ਦਿਨ ਦਿਹਾੜੇ ਇੱਕ ਗਰੀਬ ਪਰਿਵਾਰ ਦੇ ਬੱਚੇ ਨੂੰ ਉਹਦੇ ਹੱਥ ਪੈਰ ਬੰਨ੍ਹ ਕੇ ਨਹਿਰ ਦੇ ਵਿੱਚ ਸਿੱਟ ਦਿੱਤਾ ਜਾਂਦਾ, ਕਿੱਦਾਂ ਦੇਖਦੇ ਹੋ?
ਬੜੀ ਮੰਦਭਾਗੀ ਖਬਰ, ਜਦੋਂ ਖਬਰ ਸੁਣੀ ਹਿਰਦਾ ਵਲੂੰਧਰਿਆ ਗਿਆ। ਇੱਕ ਗਰੀਬ ਦਾ ਪੁੱਤਰ ਇੱਕ ਲੇਬਰ ਦੇ ਬੰਦਿਆਂ ਵੱਲੋਂ ਹੀ ਚੁੱਕ ਕੇ ਨਹਿਰ 'ਚ ਉਹਦੇ ਹੱਥ ਬੰਨ੍ਹ ਕੇ, ਬਾਹਾਂ ਬੰਨ੍ਹ ਕੇ ਸੁੱਟ ਦੇਣਾ, ਉੱਤੋਂ ਪੱਥਰ ਮਾਰਨੇ, ਬੜੀ ਮੰਦਭਾਗੀ ਤੇ ਮਾੜੀ ਗੱਲ ਆ।
ਜੀ ਜੀ
ਅਸੀਂ ਪੰਜਾਬ ਸਰਕਾਰ ਨੂੰ ਤੇ ਇੱਥੋਂ ਦੇ ਐਸਐਸਪੀ ਫਿਰੋਜ਼ਪੁਰ ਨੂੰ ਤੇ ਡੀਸੀ ਫਿਰੋਜ਼ਪੁਰ ਨੂੰ ਬੇਨਤੀ ਕਰਨਾ ਚਾਹੁੰਦੇ ਆ, ਇਹਦੀ ਤੁਰੰਤ ਕਮੇਟੀ ਬਣਾ ਕੇ ਜਾਂਚ ਕਰਕੇ ਉਹ ਸਾਰੇ ਦੋਸ਼ੀਆਂ ਤੇ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ, ਤੁਰੰਤ ਪਰਚਾ ਦਰਜ ਕੀਤਾ ਜਾਵੇ।
ਜੀ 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 ਹੂੰ ਜੀ ਜੀ ਜੀ
ਉਹਦਾ ਅਗਲਾ ਠੇਕੇਦਾਰ, ਉਹਦੇ ਨਾਲ ਗੱਲ ਕੀਤੀ ਜਾਵੇ, ਉਹਦੇ ਤੇ ਪਰਚਾ ਦਰਜ ਕੀਤਾ ਜਾਵੇ, ਉਹਦੇ ਕਹਿਣ ਤੇ ਹੋਇਆ ਤਾਂ ਤੇ ਸਾਰਿਆਂ ਤੇ ਕਰੇ, ਨਹੀਂ ਤਾਂ ਇਹ ਗਰੀਬ ਲੋਕਾਂ ਦੇ ਕਿਹੜੇ ਹਾਏ ਲੈ ਕੇ ਬਹਿ ਜਾਊ।
ਜੀ ਜੀ
ਤੁਰੰਤ ਅਸੀਂ ਦੋ ਦਿਨ ਦੇਖਾਂਗੇ ਪ੍ਰਸ਼ਾਸਨ ਨੂੰ, ਨਹੀਂ ਤਾਂ ਵੱਡਾ ਧਰਨਾ ਇੱਥੇ ਹਾਈਵੇ ਜਾਮ ਕਰਾਂਗੇ, ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦਿਆਂਗੇ।
ਹੂੰ ਜੀ ਜੀ ਜੀ
ਇੱਕ ਗਰੀਬ ਦਾ ਪੁੱਤਰ ਮਰ ਜਾਣਾ, ਨਿੱਕਾ ਜਿਹਾ ਬੱਚਾ ਕਹਿੰਦੇ ਰੋ- ਉਹਦੀ ਕੱਲ੍ਹ ਨੂੰ ਸਹਾਰਾ ਬਣ, ਜ਼ਿੰਦਗੀ ਦਾ ਸਹਾਰਾ ਬਣਨਾ ਸੀ।
ਜੀ
ਅੱਜ ਉਸ ਮਾਂ ਤੇ ਅੱਜ ਉਸ ਪਿਓ ਤੇ ਕੀ ਬੀਤਦਾ ਹੋਊਗਾ ਜਿੱਦਾਂ ਜਵਾਨ ਪੁੱਤਰ ਵੀਹ ਬਾਈ ਸਾਲ ਦਾ ਪੱਥਰ ਮਾਰ ਕੇ ਜਾਂ ਹੱਥ ਬੰਨ੍ਹ ਕੇ ਨਹਿਰ ਸੁੱਟ ਦੇਣਾ, ਇਦੋਂ ਵੱਡਾ ਜ਼ੁਲਮ ਕਿਹੜਾ ਹੈ?
ਬਿਲਕੁਲ ਹੂੰ ਹੂੰ ਜੀ
ਇਹ ਤਾਂ ਜ਼ੁਲਮ ਦੀ ਹੱਦ ਹੋ ਗਈ ਆ।
ਜੀ
ਮੈਂ ਤੁਰੰਤ ਇੱਥੋਂ ਦੇ ਫਿਰ ਦੁਬਾਰਾ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਕਹਿਣਾ ਚਾਹਣਾ, ਤੁਸੀਂ ਤਾਂ ਕਹਿੰਦੇ ਸੀ ਸਾਨੂੰ ਕੀੜੀ ਤੁਰਦੀ ਦਿਸਦੀ ਆ, ਅਸੀਂ ਇਨਸਾਫ ਕਰਾਂ, ਇਹ ਇਨਸਾਫ ਹੋ ਰਿਹਾ ਹੈ?
ਜੀ ਹੂੰ ਜੀ
ਇੱਕ ਠੇਕੇਦਾਰ ਵੱਲੋਂ ਕਹਿਣ ਤੇ ਇੱਕ ਗਰੀਬ ਦਾ ਬੱਚਾ ਚੁੱਕ ਕੇ ਨਹਿਰ ਸੁੱਟਿਆ ਜਾ ਰਿਹਾ ਹੈ।
ਜੀ
ਬੇਸ਼ੱਕ ਸੱਤ ਸਮੁੰਦਰਾਂ ਤੋਂ, ਦੇਸ਼ਾਂ ਤੋਂ ਬਾਹਰੋਂ ਆਏ, ਕਮਾਈ ਕਰਨ ਵਾਸਤੇ ਆਏ ਆ ਆਪਦੇ ਪਰਿਵਾਰ ਦੇ ਲਈ, ਤੇ ਅੱਜ ਕੀ ਜਾ ਕੇ ਮੂੰਹ ਦਿਖਾਉਣਗੇ ਘਰ ਵਿੱਚ, ਸਾਡਾ ਬੱਚਾ ਉੱਥੇ ਨਹਿਰ ਸੁੱਟਤਾ ਕਿਸੇ ਨੇ ਮਾਰ ਕੇ।
ਜੀ ਜੀ
ਇਹਦੇ ਪੂਰੇ ਪੰਜਾਬ ਦੀ ਬਦਨਾਮੀ ਆ, ਪੂਰੇ ਸਿੱਖ ਕੌਮ ਦੀ ਬਦਨਾਮੀ ਸਮਝਦਾ ਮੈਂ ਵੀ ਅਸੀਂ ਅਸੀਂ ਹਮੇਸ਼ਾ ਹੀ ਸਾਡੇ ਵੱਡੇ ਮਜਲੂਮਾਂ ਨਾਲ ਲੜਦੇ ਰਹੇ।
ਜੀ ਜੀ, ਕਿਉਂਕਿ ਅਸੀਂ ਹਮੇਸ਼ਾ ਹੀ ਮਜਲੂਮਾਂ ਦੇ ਨਾਲ ਖੜਦੇ ਹਾਂ।
ਅਸੀਂ ਅੱਜ ਵੀ ਇਹਨਾਂ ਨਾਲ, ਮੈਂ ਲਖਵੀਰ ਸਿੰਘ ਮਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਔਰ ਪੰਜਾਬ ਦੀਆਂ ਸਾਰੀਆਂ ਸਿੱਖ ਜਥੇਬੰਦੀਆਂ ਇਹਨਾਂ ਨਾਲ ਬਿਲਕੁਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਹੂੰ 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 ਜੀ ਜੀ
ਜਿੰਨਾ ਚਿਰ ਕੱਲ੍ਹ ਤੱਕ ਵੇਖਾਂਗੇ, ਐਸਐਚਓ ਨੂੰ ਅੰਦਰ ਵੀ ਕਹਿ ਕੇ ਆਇਆ, ਹੁਣ ਮੈਂ ਡੀਐਸਪੀ ਨੂੰ ਫੋਨ ਕਰਕੇ ਕਹਿੰਦਾ ਭਾਈ ਇਹਨਾਂ ਨੂੰ ਇਨਸਾਫ ਦਵਾ, ਜੇ ਨਾ ਇਨਸਾਫ ਦਵਾਇਆ ਫਿਰ ਅਗਲੇ ਦਿਨ ਹੀ ਸਾਰੇ ਕਿੰਨੇ ਆ ਮਖੂ ਦੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਭਾਈ ਦਿਲਬਾਗ ਸਿੰਘ ਖੜਾ ਹੈ, ਲਖਵੀਰ ਸਿੰਘ ਇੱਕ ਨੂਰ ਖਾਲਸਾ ਫੌਜ ਦਾ ਜ਼ਿਲ੍ਹਾ ਪ੍ਰਧਾਨ ਖੜਾ ਹੈ, ਦਿਲ- ਸਾਰੇ ਖੜੇ ਆ, ਸਰਪੰਚ ਪੰਚ ਖੜੇ ਪਿੰਡਾਂ ਦੇ ਆ, ਮਾਨਦਾਲ ਦੇ ਸਿੰਘ ਵੀ ਖੜੇ ਆ, ਤੇ ਸਾਰਿਆਂ ਨਾਲ ਵਿਚਾਰ ਕਰਕੇ ਫਿਰ ਇੱਥੇ ਹਾਈਵੇ ਜਾਮ ਕਰਾਂਗੇ।
ਜੀ ਜੀ ਹੂੰ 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 ਜੀ ਜੀ
ਕਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਇੱਥੇ ਇਹਨਾਂ ਨਾਲ ਲੜਾਈ ਲੜਾਂਗੇ ਜੀ।
ਜੀ ਪਰ ਮਾਲਮ ਸਾਹਿਬ, ਦਿਨ ਦਿਹਾੜੇ ਜ਼ੁਲਮ ਕਰ ਦਿੱਤਾ, ਦਿਨ ਦਿਹਾੜੇ ਇੱਕ ਨੌਜਵਾਨ ਨੂੰ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ। ਪ੍ਰਸ਼ਾਸਨ ਦਾ ਡਰ ਕਿਉਂ ਨਹੀਂ ਇਹਨਾਂ ਲੋਕਾਂ ਨੂੰ? ਜਿਹੜੇ ਲੋਕ ਕ੍ਰਾਈਮ ਕਰਦੇ ਆ, ਜਿਹੜੇ ਲੋਕ ਐਡਾ ਵੱਡਾ ਜਿਹੜਾ ਘਾਣ ਕੀਤਾ, ਮਨੁੱਖਤਾ ਦਾ ਘਾਣ ਆਪਾਂ ਇਹਨੂੰ ਕਹਿ ਸਕਦੇ ਆ, ਇਹਨਾਂ ਨੂੰ ਪ੍ਰਸ਼ਾਸਨ ਦਾ, ਕਾਨੂੰਨ ਦਾ ਡਰ ਕਿਉਂ ਨਹੀਂ ਹੈਗਾ?
ਕਿਹੜੀ ਮੈਨੂੰ ਗੱਲ ਪਤਾ ਲੱਗੀ ਵੀ ਇੱਥੇ ਮੇਰੇ ਹੋਰ ਸਰਦਾਰ ਵੀ ਮੇਰੇ ਕੋਲ ਦੋ ਤਿੰਨ ਆਏ ਸੀ, ਇਲਾਕੇ ਦੇ ਬੰਦੇ ਮਿਲੇ ਮੈਨੂੰ ਪ੍ਰਧਾਨ, ਉਹ ਕਹਿੰਦੇ ਵੀ ਇਹਨਾਂ ਅੱਜ ਤੱਕ ਵੀ ਇਹਨਾਂ ਤੇ ਕੋਈ ਚੋਰੀ ਦੀ ਇਸ ਪਰਿਵਾਰ ਤੇ ਦਰਖਾਸਤ ਨਹੀਂ ਹੈਗੀ ਥਾਣੇ ਵਿੱਚ।
ਜੀ ਜੀ
ਇਸ ਪਰਿਵਾਰ ਨੇ ਸਾਡੇ ਲਾਗੇ ਲਾਗੇ ਫਸਲ ਨੇ, ਕਿਸੇ ਪਰਿਵਾਰ ਨੇ ਚੋਰੀ ਨਹੀਂ ਕੀਤੀ ਕਿਸੇ ਦੀ।
ਜੀ
ਪਰ ਉਹਨਾਂ ਨੇ ਕ- ਕਿਹੜੀ ਕਹਾਣੀ ਬਣਾਈ ਵੀ ਸਾਡਾ ਸਰੀਆ ਚੋਂ, ਉਹ ਤਾਂ ਚੁੱਕ ਕੇ ਤੋਂ ਹੋਰ ਤੋਂ ਨਸ਼ੇੜੀ ਚੁੱਕ ਕੇ ਲੈ ਕੇ ਆਉਣੇ ਆ।
ਹੂੰ
ਇੱਥੇ ਪੰਜਾਬ ਸਾਰਾ ਨਸ਼ੇ ਨਾਲ ਮਰਨ, ਉਹ ਚੁੱਕ ਕੇ ਲੈ, ਗਰੀਬਾਂ ਨੇ ਸਰੀਆ ਚੁੱਕ ਕੇ ਵੇਚਣਾ ਵਿਚਾਰੇ ਨੇ।
ਹੂੰ
ਇਹਨਾਂ ਨੂੰ ਕਿਹੜੀ ਤੁਰੰਤ ਉਹ ਪ੍ਰਚ- ਉਹਨਾਂ ਕਹਾਣੀ ਬਣਾਈ ਹੈ, ਬਿਲਕੁਲ ਗਲਤ ਬਣਾਈ ਆ।
ਹੂੰ
ਇਸ ਪਰਿਵਾਰ ਨੂੰ ਤੁਰੰਤ ਇਨਸਾਫ ਦਵਾਇਆ ਜਾਵੇ ਤੇ ਉਹਨਾਂ ਦੋਸ਼ੀਆਂ ਖਿਲਾਫ ਪਰਚਾ ਦਰਜ ਕੀਤਾ ਜਾਵੇ ਤੇ ਕਿਹੜੇ ਕਿਹੜੇ ਕਿਹੜਾ ਮਾਲਕ, ਕਿਹੜਾ ਕਿੰਦਾ ਠੇਕੇਦਾਰ, ਉਹਨੂੰ ਪਹਿਲਾਂ ਤੁਰੰਤ ਫੜਿਆ ਜਾਵੇ।
ਜੀ ਹੂੰ
ਉਹਨੂੰ ਪੁੱਛ ਕਰਕੇ ਤੇਰੇ ਬੰਦੇ ਨੇ ਕੰਮ ਕੀਤਾ ਹੈ, ਜਿਹੜੇ ਜਿਹੜੇ ਬੰਦੇ ਨਾਮਜ਼ਦ ਨੇ ਉਹਨਾਂ ਤੁਰੰਤ ਕਾਰਵਾਈ ਕੀਤੀ ਜਾਏ, ਤਿੰਨ ਸੌ ਦੋ ਦੇ ਤਹਿਤ ਪਰਚਾ ਕੱਟਿਆ ਜਾਵੇ ਤੇ ਅਸੀਂ ਜੇ ਨਾ ਕੱਟਿਆ ਗਿਆ ਫਿਰ ਅਸੀਂ ਥੋੜ੍ਹੇ ਦਿਨਾਂ ਦਾ ਵਿਚਾਰ ਕਰਕੇ ਵੱਡਾ ਇੱਥੇ ਧਰਨੇ ਦਾ ਐਲਾਨ ਕਰਾਂਗੇ।
ਜੀ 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 ਜੀ, ਉਹਨਾਂ ਦੀ ਮੰਨ ਲਈਏ, ਮੰਨ ਲਓ ਜੇ ਚੋਰੀ ਕੀਤੀ ਵੀ ਹੁੰਦੀ ਤਾਂ ਉਹਨਾਂ ਨੂੰ ਇਹ ਥੋੜੀ ਹੱਕ ਸੀ ਵੀ ਮਾਰ ਦਿਓ ਅਗਲੇ ਨੂੰ, ਫੜ ਕੇ ਥਾਣੇ ਲੈ ਆਉਂਦੇ।
ਬਿਲਕੁਲ ਚੋਰੀ ਕੀਤੀ ਉਹਨਾਂ ਨੇ ਦਰਖਾਸਤ ਦਿੰਦੇ, ਪੁਲਿਸ ਉਹਨਾਂ ਦੇ ਕਿਹੜਾ ਅਫਸਰ ਬੈਠੇ, ਸਾਡੇ ਅਰਬਾਂ ਖਰਬਾਂ ਰੁਪਏ ਸਾਡੇ ਟੈਕਸ ਤੋਂ ਸਰਕਾਰਾਂ ਨੇ ਥਾਣੇ ਬਣਾਏ ਆ, ਡੀ ਐਸ ਐਸ ਪੀ ਦਫ਼ਤਰ ਬੈਠਾ, ਡੀ ਸੀ ਸਾਹਿਬ ਬੈਠਾ, ਇੱਥੇ ਐਸ ਐਚ ਓ ਬੈਠਾ, ਨਾਲ ਹੀ ਉੱਥੇ ਚੌਂਕੀ ਆ, ਉੱਥੇ ਦਸ ਕਿੱਲੇ ਦੋ ਕਿੱਲਿਆਂ ਨਾਲ ਪੁਲਿਸ ਦੀ ਚੌਂਕੀ ਆ।
ਜੀ ਜੀ ਬਿਲਕੁਲ
ਉਹਨਾਂ ਨੂੰ ਤਲਾਹ ਕਰਦੇ ਸਾਡੀ ਚੋਰੀ ਕੀਤੀ ਆ, ਉਹ ਫੜ ਕੇ ਜਾਂਦੇ ਥਾਣੇ ਨਾਲ ਗੱਲ ਕਰਦੇ, ਡੀ ਐਸ ਪੀ ਸਾਹਿਬ ਜੀਰੇ ਬੈਠਾ, ਉਹ ਅਰਬਾਂ ਖਰਬਾਂ ਦਾ ਕੰਮ ਚੱਲਦਾ ਵੀ ਚੋਰੀ ਹੁੰਦੀ ਤਾਂ ਉਹਨਾਂ ਲਿਖਤੀ ਤਲਾਹ ਦੇ ਸਕਦਾ ਸੀ, ਉਹਨਾਂ ਬੰਦੇ ਨੇ ਕਾਰਵਾਈ ਕਰਦੀ, ਪ੍ਰਸ਼ਾਸਨ ਪਹੁੰਚਣ ਕਰਕੇ ਜੇ ਹੁੰਦੇ ਤੇ ਪਰਚਾ ਦਰਜ ਹੋ ਜਾਂਦੀ ਤਾਂ ਉਹਨਾਂ ਬੇਕਸੂਰ ਸੀਗੇ।
ਹੂੰ ਜੀ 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 ਜੀ
ਇਹ ਬਿਲਕੁਲ ਹੀ ਇਹ ਤਾਂ ਔਰੰਗਜ਼ੇਬ ਦੀ ਰਾਜ ਦੀ ਗੱਲ ਹੋ ਗਈ, ਇਹ ਤਾਂ ਹਿਟਲਰ ਸ਼ਾਹੀ ਸੋਚ ਹੋ ਗਈ, ਇਹ ਤਾਂ ਨਾਦਰਸ਼ਾਹੀ ਸੋਚ ਹੋ ਗਈ ਨਾ ਵੀ ਜਾ ਕੇ ਮਾਰ ਦੇਣਾ ਬੰਦੇ ਚੁੱਕ ਕੇ, ਕਿੰਨੂੰ ਮਰਜ਼ੀ ਵੱਢ ਦਿਓ, ਫਾਂਸੀ ਲਾ ਦਿਓ, ਆਪਦਾ ਕਾਨੂੰਨ ਬਣ ਗਿਆ।
ਜੀ ਜੀ ਬਿਲਕੁਲ ਜੀ
ਬਿਲਕੁਲ ਗਲਤ ਹੈ, ਇੱਥੇ ਕਾਨੂੰਨ ਦਾ ਘਾਣ ਕੀਤਾ ਗਿਆ।
ਜੀ।
ਜਿੰਨਾ ਚਿਰ ਇਹ ਗਰੀਬ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਨਾਲ ਸਾਥ।
ਬਾਬਾ ਦਿਲਬਾਗ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਕਿਉਂ ਅਜਿਹਾ ਹੋ ਰਿਹਾ ਪੰਜਾਬ ਦੇ ਵਿੱਚ, ਅਜਿਹਾ ਕਿਉਂ ਹੋ ਰਿਹਾ ਵੀ ਜਦੋਂ ਮਰਜ਼ੀ, ਜਿਹਨੂੰ ਮਰਜ਼ੀ, ਜਿੱਥੇ ਮਰਜ਼ੀ ਮਾਰ ਦਿਓ, ਕਿਸੇ ਦੀ ਜਾਨ ਦੀ ਕੋਈ ਕੀਮਤ ਨਹੀਂ ਇਸ ਟਾਈਮ ਪੰਜਾਬ ਦੇ ਵਿੱਚ?
ਉਹਦਾ ਕਾਰਨ ਇਹ ਆ ਜੀ, ਜਿਹੜਾ ਪ੍ਰਸ਼ਾਸਨ ਦਾ ਡਰ ਸੀ ਨਾ, ਉਹ ਸਰਕਾਰਾਂ ਦੇ ਜ਼ੋਰ ਦੇ ਨਾਲ ਹੁੰਦਾ ਵਾ।
ਜੀ ਜੀ
ਇਹ ਸਰਕਾਰ ਦਾ ਜਿਹੜਾ ਵਾ, ਮੈਂ ਸਮਝਦਾ ਵੀ ਜ਼ੋਰ ਜਿਹੜਾ ਵਾ ਉਹ ਨਹੀਂ ਹੈਗਾ। ਜਿਹੜੀ ਸਮਗਲਰ ਲੋਕ ਆ ਪੰਜਾਬ ਦੇ ਵਿੱਚ, ਵੇਖੋ ਵੀ ਪਿੱਛੇ ਕਿੰਨੇ ਜਿਹੜੇ ਆ ਸਰਕਾਰ ਦੇ ਦਿਨ ਗਿਣ ਲਓ ਕਿੰਨੇ ਉਹਦੇ ਕਤਲ ਪੰਜਾਬ 'ਚ ਗਿਣ ਲਓ ਕਿੰਨੇ ਹੋ ਗਏ ਆ।
ਜੀ
ਉਹਦਾ ਜਿਹੜਾ ਜਿਹੜਾ ਖੌਫ ਨਾ ਜਿਹੜਾ ਪ੍ਰਸ਼ਾਸਨ ਦਾ ਵਾ, ਉਹ ਲੋਕਾਂ ਦੇ ਮਨ 'ਚੋਂ ਲਹਿ ਗਿਆ ਵਾ।
ਜੀ ਜੀ
ਇਸ ਕਰ ਜਿਵੇਂ ਮਾਲਮ ਸਾਹਿਬ ਨੇ ਗੱਲ ਕੀਤੀ ਵੀ ਇੱਥੇ ਥਾਣਾ ਬਣਿਆ ਵਾ, ਕਰੋੜਾਂ ਰੁਪਈਆ ਇੱਥੇ ਖਰਚ ਹੋਇਆ ਵਾ, ਡੀਐਸਪੀ ਦਫ਼ਤਰ ਬਣਿਆ, ਐਸਐਸਪੀ ਦਫ਼ਤਰ ਬਣਿਆ ਵਾ।
ਜੀ ਜੀ
ਜੇ ਤੁਹਾਡੀ ਉਹਨੇ ਚੋਰੀ ਕੀਤੀ, ਜੇ ਮੰਨ ਕੇ ਤੁਸੀਂ ਕੋਈ ਇਲਜ਼ਾਮ ਲਾਉਂਦੇ ਜੋ, ਤੇ ਤਾਂ ਤੁਸੀਂ ਉਹਦਾ ਜਿਹੜਾ ਵਾ ਉਹਦਾ ਮਤਲਬ ਤੁਸੀਂ ਉਹਦੇ ਕਿਸੇ ਕਾਨੂੰਨੀ ਕਾਰਵਾਈ ਕਰੋ।
ਜੀ
ਇਹ ਥੋੜ੍ਹੀ ਗੱਲ ਵੀ ਤੁਸੀਂ ਕਿਹਨੂੰ ਕੁੱਟ ਕੇ ਮਾਰ ਦਿਓਗੇ ਕਿ ਉਹਨੇ ਏਡਾ ਵੱਡਾ ਜ਼ੁਲਮ ਕਰ ਰਿਹਾ।
ਜੀ ਜੀ
ਬਾਕੀ ਜਿਹੜੀ ਗੱਲ ਸਰੀਏ ਦੀ ਗੱਲ, ਸਰੀਆ ਤੇ ਜਿਵੇਂ ਮਾਲਮ ਸਾਹਿਬ ਨੇ ਕੋਈ ਨਸ਼ੇੜੀ ਲੈ ਕੇ ਆਊਗਾ।
ਜੀ
ਹੁਣ ਇਹ ਜਿੰਨੇ ਵੀ ਇੱਥੇ ਲੋਕ ਖੜੇ ਆ, ਮਹੂ ਸ਼ਹਿਰ ਦੇ ਲੋਕ, ਅਸੀਂ ਪੜਤਾਲ ਕੀਤੀ, ਸੁਬਾਹ ਦੇ ਅਸੀਂ ਇੱਥੇ ਆ, ਮੀਂਹ ਪੈਣ ਦੇ ਆ ਵਾ, ਹੁਣ ਵੀ ਇੱਥੇ ਇਨਸਾਫ ਲੈਣ ਵਾਸਤੇ ਤੇ ਵਗਦੇ ਵਗਦੇ ਵਰਦੇ ਮੀਂਹ 'ਚ ਤੇ ਖੜੇ ਆ।
ਜੀ ਜੀ ਜੀ
ਸਭ ਨੇ ਕਿਹਾ ਵੀ ਇਹਨਾਂ ਦੇ ਥਾਣੇ ਦੇ ਵਿੱਚ ਕੋਈ ਕੰਪਲੇਂਟ ਨਹੀਂ, ਕਿਸੇ ਬੰਦੇ ਨੇ ਕੋਈ ਇਹਨਾਂ ਦਾ ਕੋਈ ਚੋਰੀ ਨਹੀਂ ਕਰਦਾ, ਸਾਰੇ ਆਪਦੀ ਮਿਹਨਤ ਮਜ਼ਦੂਰੀ ਕਰਦੇ ਆ ਔਰ ਪਰਦੇਸੀ ਇਹ ਲੋਕ ਆ, ਮਿਹਨਤ ਕਰਕੇ ਆਪਦੇ ਖਾਣ ਵਾਲੇ ਆ।
ਜੀ ਜੀ ਜੀ
ਇਹ ਸਿਰਫ ਇਹੋ ਆ ਵੀ ਇਹਨਾਂ ਲੋਕਾਂ ਦੀ ਜਿਹੜੀ ਆ ਨਾਦਰਸ਼ਾਹੀ ਜਿਹੜੀ ਆ ਨਾ, ਇਹਨਾਂ ਦਾ ਜਿਹੜਾ ਮਤਲਬ ਇਹ ਇਹ ਹੁਕਮਰਾਨ ਬਣੇ ਆ, ਇਹ ਆਪਣੇ ਆਪ ਹੀ ਇਹ ਸਾਰਾ ਕੁਝ ਬਣੇ ਬੈਠੇ ਆ।
ਜੀ ਜੀ ਹੁਣ ਹੁਣ ਬਾਬਾ ਜੀ, ਹੁਣ ਇਹ ਇਹ ਗੱਲ ਉਹ ਮੰਨ ਰਹੇ ਆ ਵੀ ਸਾਡੇ ਸਾਹਮਣੇ ਉਹ ਨਹਿਰ ਦੇ ਵਿੱਚ ਡਿੱਗਿਆ ਆ, ਵੀ ਅਸੀਂ ਉਹਨੂੰ ਫੜਿਆ ਸੀਗਾ ਤੇ ਉਹਨੇ ਭੱਜ ਕੇ ਨਹਿਰ ਵਿੱਚ ਛਾਲ ਮਾਰ ਦਿੱਤੀ ਜਾਂ ਨਹਿਰ ਵਿੱਚ ਡਿੱਗ ਪਿਆ, ਪਰ ਉਹਨਾਂ ਨੇ ਆਣ ਕੇ ਪ੍ਰਸ਼ਾਸਨ ਨੂੰ ਕੋਈ ਇਤਲਾਹ ਕਿਉਂ ਨਹੀਂ ਦਿੱਤੀ?
ਕਾਨੂੰਨ ਦੀ ਜਿਹੜੀ ਆ
ਜੇ ਹੁਣ ਵੀ ਕਾਰਵਾਈ ਨਹੀਂ ਹੁੰਦੀ ਤੇ ਕੀ ਸਮਝਿਆ ਜਾਵੇ, ਇਹ ਪੁਲਿਸ ਪ੍ਰਸ਼ਾਸਨ ਬਾਰੇ ਕੀ ਸਮਝਿਆ ਜਾਵੇ?
ਇਹੋ ਗੱਲ ਆ ਨਾ, ਪਹਿਲਾਂ ਜਿਹੜੀ ਉਹ ਗੱਲ ਹੋਰ ਕਹਿ ਰਹੇ ਸੀਗੇ, ਹੁਣ ਕਹਿ ਰਹੇ ਵੀ ਅਸੀਂ ਡਿੱਗਿਆ ਸੀ ਤੇ ਅਸੀਂ ਡਿੱਗਦਾ ਹੀ ਵੇਖਿਆ ਸੀ।
ਜੀ ਜੀ
ਇਹਦਾ ਭਾਰਤ ਵਿੱਚ ਜੋ ਕੀਤਾ ਉਹਨਾਂ ਨੇ ਆਪ ਹੀ ਕੀਤਾ ਵਾ।
ਬਿਲਕੁਲ
ਜੇ ਉਹ ਡਿੱਗਿਆ ਵਾ, ਚਾਹੇ ਤਾਂ ਉਹਨੂੰ ਬੰਨ੍ਹ ਕੇ ਸੁੱਟ ਦਿੱਤਾ, ਚਾਹੇ ਉਹਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਵਾ, ਚਾਹੇ ਉਹਨੂੰ ਵੱਢ ਕੇ ਸੁੱਟ ਦਿੱਤਾ, ਅਸਲ ਤਾਂ ਜਦੋਂ ਜਿੰਨਾ ਚਿਰ ਉਹਦੀ ਮ੍ਰਿਤਕ ਦੇਹ ਨਹੀਂ ਮਿਲ ਜਾਂਦੀ ਉਹਨਾਂ ਚਿਰ ਇਹਦੇ 'ਤੇ ਕੋਈ ਗੱਲ ਕਹਿ ਨਹੀਂ ਸਕ ਸਕਦੇ।
ਜੀ ਹੂੰ
ਇਸ ਕਰਕੇ ਉਹ ਜਿਹੜਾ ਪ੍ਰਸ਼ਾਸਨ ਦੀ ਗੱਲ ਤੁਸੀਂ ਕੀਤੀ, ਪ੍ਰਸ਼ਾਸਨ ਨੂੰ ਵੀ ਅਸੀਂ ਇਸੇ ਵਾਸਤੇ ਸੁਬਾਹ ਦੇ ਬੈਠੇ ਹਾਂ, ਪ੍ਰਸ਼ਾਸਨ 'ਤੇ ਜ਼ੋਰ ਪਾ ਰਹੇ ਹਾਂ ਕਿ ਜੋ ਵੀ ਨਿਆਂ ਵਾ ਇਹਨਾਂ ਗਰੀਬਾਂ ਨੂੰ ਦਿੱਤਾ ਜਾਵੇ।
ਜੀ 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 ਜੀ
ਇਹ ਗੱਲ ਸਾਰਿਆਂ ਦੇ ਸਾਹਮਣੇ ਆ ਵੀ ਗਰੀਬ ਨੂੰ ਨਿਆਂ ਨਹੀਂ ਗਾ ਮਿਲਦਾ, ਅਮੀਰ ਨੂੰ ਨਿਆਂ ਮਿਲਦਾ। ਇਸੇ ਸਾਡੇ ਹਿੰਦੁਸਤਾਨ ਦਾ ਕਾਨੂੰਨ ਆਪਾਂ ਸਾਰਿਆਂ ਨੂੰ ਪਤਾ ਵਾ, ਇਸੇ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ।
ਜੀ।
ਬਾਕੀ ਮਾਲਮ ਸਾਹਿਬ ਨੇ ਜਿਵੇਂ ਗੱਲ ਕਹੀ, ਸਾਰਿਆਂ ਨੇ ਰਾਏ ਕੀਤੀ ਆ। ਦੋ ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਜਿਹੜਾ ਵਾ ਦਿੱਤਾ ਜਾਂਦਾ ਵਾ।
ਜੀ
ਜੇ ਦੋ ਦਿਨਾਂ ਦੇ ਵਿੱਚ ਵਿੱਚ ਇਹਨਾਂ ਗਰੀਬਾਂ ਨੂੰ ਇਨਸਾਫ ਮਿਲ ਗਿਆ ਤੇ ਠੀਕ ਆ, ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ।
ਜੀ ਜੀ
ਅਗਰ ਜੇ ਪ੍ਰਸ਼ਾਸਨ ਨੇ ਇਨਸਾਫ ਗਰੀਬਾਂ ਨੂੰ ਨਾ ਦਿੱਤਾ ਤੇ ਅਮੀਰਾਂ ਦੀ ਜਿਹੜੀ ਆ ਉਹ ਮਤਲਬ ਬੇੜੀ ਦੇ ਵਿੱਚ ਪੈਰ ਰੱਖ ਦਿੱਤਾ ਪ੍ਰਸ਼ਾਸਨ ਨੇ, ਤੇ ਫਿਰ ਜਿਹੜਾ ਵਾ ਫਿਰ ਦੋ ਦਿਨ ਦੇ ਬਾਅਦ ਬਹੁਤ ਵੱਡਾ ਜਿਹੜਾ ਉਹ ਧਰਨਾ ਜਿਹੜਾ ਉਹ ਉੱਥੇ ਮਖੂ ਚ ਲਾਇਆ ਜਾਊਗਾ, ਮੇਨ ਹਾਈਵੇ ਜਿਹੜਾ ਉਹ ਜਾਮ ਕੀਤਾ ਜਾਊ।
ਜੀ ਹੂੰ ਹੂੰ ਜੀ
ਜੋ ਵੀ ਸਾਨੂੰ ਕਰਨਾ ਪਿਆ ਉਹ ਹਰ ਇਹਨਾਂ ਗਰੀਬਾਂ ਦੇ ਵਾਸਤੇ ਅਸੀਂ ਕਰਾਂਗੇ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਜੀ ਗਰੀਬ ਨੂੰ ਜਿਹੜਾ ਨਾ ਗਰੀਬ ਦੇ ਮਜ਼ਲੂਮ ਦੀ ਬਾਂਹ ਫੜਨ ਵਾਸਤੇ ਸਾਨੂੰ ਸੱਚੇ ਪਾਤਸ਼ਾਹ ਨੇ ਤਾਕਤ ਤੇ ਬਲ ਦਿੱਤਾ ਵਾ।
ਜੀ ਜੀ
ਇਸ ਵਾਸਤੇ ਇਹਨਾਂ ਮਜ਼ਲੂਮਾਂ ਦੇ ਵਾਸਤੇ, ਇਹਨਾਂ ਗਰੀਬਾਂ ਦੇ ਵਾਸਤੇ ਜੋ ਵੀ ਸਾਨੂੰ ਕਰਨਾ ਪਿਆ ਉਹ ਅਸੀਂ ਆਪਣੇ ਆਪ ਤੇ ਕਰਾਵਾਂਗੇ।
ਜੀ ਜੀ
ਤੇ ਔਰ ਸਰਕਾਰ ਨੂੰ ਜਿਹੜਾ ਵਾ ਉਹ ਇਸ ਗੱਲ ਦੀ ਬੇਨਤੀ ਵੀ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਨੂੰ, ਐਸ ਐਸ ਪੀ ਸਾਹਿਬ ਨੂੰ, ਕਿ ਇਹਨਾਂ ਗਰੀਬਾਂ ਨੂੰ ਇਨਸਾਫ ਦਿਵਾਇਆ ਜਾਵੇ।
ਜੀ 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 ਭਾਈ ਸਾਹਿਬ, ਮਜ਼ਲੂਮਾਂ ਦੇ ਲਈ ਸਿੱਖ ਕੌਮ ਹਮੇਸ਼ਾ ਖੜਦੀ ਆਈ ਹੈ, ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਇਹਨਾਂ ਦੇ ਨਾਲ ਖੜੋਗੇ?
ਬਿਲਕੁਲ ਬਿਲਕੁਲ, ਸਾਡੀ ਜਿੰਨੀ ਜਥੇਬੰਦੀ ਇੱਕ ਨੂੰ ਖਾਲਸਾ ਫੌਜ ਜਿੰਨੀ ਜਥੇਬੰਦੀ ਬਿਲਕੁਲ ਨਾਲ ਖੜਾ ਹੈ।
ਜੀ
ਬਹੁਤ ਧੱਕਾ, ਵੀਹ ਸਾਲ ਦੀ ਉਮਰ ਬੱਚੇ ਦੀ, ਇੱਕੀ ਸਾਲ ਦੀ, ਵੇਖੋ ਆਹ- ਵੇਖੋ ਆ ਬੱਚੇ ਦੀ ਉਮਰ ਵੇਖ ਲਓ।
ਜੀ ਜੀ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਥੋੜੀ ਨੇੜੇ ਕਰਕੇ ਵਿਖਾ ਦਿੱਤੀ ਜਾਵੇ।
ਆਹ ਵੇਖੋ ਵੀ ਤਸਵੀਰ ਵੇਖੋ, ਇਹ ਤਾਂ ਬਹੁਤ ਵੱਡਾ ਜ਼ੁਲਮ ਹੋਇਆ ਹੈ, ਕਿਉਂਕਿ ਗਰੀਬ ਆਦਮੀ ਇਹਨਾਂ ਦੀ ਸੁਣਵਾਈ ਹੈ ਨਹੀਂ।
ਜੀ ਜੀ
ਅਸੀਂ ਪ੍ਰਸ਼ਾਸਨ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਇਹਨਾਂ ਦੀ ਸੁਣਵਾਈ ਕਰਕੇ ਇਹਨਾਂ ਨੂੰ ਨਿਆਂ ਮਿਲੇ।
ਜੀ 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 ਕੋਈ ਪਰਿਵਾਰ ਦੇ ਮੈਂਬਰ ਸਾਡੇ ਨਾਲ ਨੇ, ਉਹਨਾਂ ਦੇ ਗੱਲ ਨਾਲ ਗੱਲ ਕਰ ਲੈਂਦੇ ਹਾਂ।
ਹਾਂਜੀ ਹਾਂਜੀ।
ਕੀ ਕਹੋਗੇ ਜੀ, ਕੀ ਮੰਗ ਕੀ ਕਰਦੇ ਹੋ?
ਹਾਂ, ਅਸੀਂ ਅਸੀਂ ਮੰਗ ਕਰਦੇ ਹੈਗਾ ਸਾਨੂੰ ਇਨਸਾਫ ਚਾਹੀਦਾ। ਪੰਜਾਬ ਸਰਕਾਰ ਨੂੰ ਇਹੀ ਕਹਿੰਦੇ ਕਿ ਅਸੀਂ ਪੰਜਾਹ ਸਾਲ ਤੇ ਪੰਜਾਬ ਨੂੰ ਬੈਠੇ ਸਾਂ ਜੀ, ਠੀਕ ਨਾ?
ਹੂੰ
ਤਾਂ ਅਜੇ ਤੱਕ ਕੋਈ ਸਾਡੇ ਤੋਂ ਦਾਗ ਨਹੀਂ ਲੱਗਿਆ ਸੀ ਜਿਹੜਾ ਚੋਰੀ ਚਾਰੀ ਦਾ।
ਹੂੰ ਹੂੰ
ਤਾਂ ਅਸੀਂ ਸਰਕਾਰ ਨੂੰ ਇਹੀ ਕਹਿੰਦਾ ਹੈਗਾ ਕਿ ਸਾਨੂੰ ਇਨ- ਇਨਸਾਫ ਦਿਲਾ ਦਿਓ, ਜਿਹੜਾ ਮੁੰਡਾ ਮਾਰਿਆ ਹੈਗਾ ਉਹਨੂੰ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤਾਂ ਸਾਨੂੰ ਇਨਸਾਫ ਦੇ ਦਿਓ ਬਸ ਇੰਨਾ ਹੀ।
ਹੂੰ ਹੂੰ
ਅਸੀਂ ਤਾਂ ਮਜ਼ਦੂਰ ਹੈਗੇ, ਕਿਸਾਨਾਂ ਦਾ ਝੋਨਾ ਲਾਉਂਦੇ, ਜੱਟਾਂ ਦਾ ਝੋਨਾ ਲਾਉਂਦੇ ਹੈਗੇ, ਅਸੀਂ ਤਾਂ ਮਜ਼ਦੂਰ ਹੈਗੇ, ਮਜ਼ਦੂਰ ਕਿਸਾਨਾਂ ਦੇ ਨਾਲ ਹੀ ਅਸੀਂ ਇੱਥੇ ਹੈਗੇ।
ਹੂੰ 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 ਹੂੰ
ਜੇ ਸਾਡਾ ਇੱਥੇ ਕੌਣ ਹੈਗਾ? ਅਸੀਂ ਪਰਦੇਸੀ ਬੰਦੇ ਬਸਿਆ ਹੈਗਾ ਪੰਜਾਹ ਸਾਲ ਤੋਂ।
ਹੂੰ ਹੂੰ ਕੀ ਕਹਿ ਰਹੇ ਪੁਲਿਸ ਵਾਲੇ, ਕੀ ਕਹਿ ਰਹੇ?
ਜੇ ਸ- ਪੁਲਿਸ ਵਾਲੇ ਕੀ ਕਹਿੰਦਾ? ਪੁਲਿਸ ਵਾਲੇ ਕਹਿੰਦਾ ਅਸੀਂ ਤਾਂ ਕਾਰਵਾਈ ਕਰ ਲਿਆ ਹੈਗਾ, ਤੇ ਵੇਖੋ ਕੀ ਉਹ ਰਾਜੀਨਾਮਾ ਕਰਾਉਣਾ, ਕੀ ਕਰਾਉਣਾ।
ਹੂੰ ਹੂੰ
ਅਸੀਂ ਕੁਛ ਨਹੀਂ, ਸਾਡਾ ਇਨਸਾਫ ਚਾਹੀਦਾ। ਮੁੰਡਾ ਮਾਰਿਆ ਸਾਨੂੰ ਉਹ ਉਹਦਾ ਇਨਸਾਫ।
ਹੂੰ ਹੂੰ
ਬੋਡੀ ਵੀ ਨਹੀਂ ਲੱਭਿਆ, ਬੋਡੀ ਵੀ ਬੋਡੀ ਵੀ ਦੇ ਦਿੰਦਾ ਤਾਂ ਵੀ ਸਾਨੂੰ ਚਲੋ ਦਿਲ ਦੇ ਤਸੱਲੀ ਮਿਲ ਜਾਂਦਾ।
ਹੂੰ
ਮੁੰਡਾ ਨਹਿਰ ਤੇ ਵੀ ਹੁੰਦਾ, ਛਰੀਆ ਵੀ ਚੱਕਦਾ ਤਾਂ ਫੜੇ ਚੋਰੀ ਜਾਂਦਾ।
ਹੂੰ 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 ਹੂੰ
ਨਹਿਰ ਤੋਂ ਵੀ ਨਹੀਂ ਸੀ, ਛੋਟੇ ਨਹਿਰ ਤੇ ਉੱਧਰ ਸੀ ਮੁੰਡੇ ਮੱਛੀ ਫੜਦਾ ਸੀ, ਉੱਥੋਂ ਫੜ ਕੇ ਕਾਰ ਤੇ ਬਾ ਕੇ ਲੈ ਆਇਆ ਤਾਂ ਉਹਨਾਂ ਨੇ ਇੱਥੇ ਕੁੱਟ ਮਾਰ ਕੇ ਹੱਥ ਪੈਰ ਬੰਨ੍ਹ ਕੇ ਨਹਿਰ ਤੇ ਸੁੱਟਿਆ।
ਹੂੰ ਹੂੰ
ਨਹਿਰ ਤੇ ਸੁੱਟ ਕੇ ਤੇ ਉਹਨੂੰ ਇੱਟ ਮਾਰ ਮਾਰ ਕੇ ਉਹਨੂੰ ਥੱਲੇ ਨੱਪ ਦਿੱਤਾ ਤਾਂ ਅੰਦਰ ਵੜਨ ਨਹੀਂ ਦਿੱਤਾ।
ਹੂੰ
ਉੱਥੇ ਅਸੀਂ ਗਿਆ ਉੱਥੇ ਕੱਲ੍ਹ ਨੂੰ ਸਾਨੂੰ ਪਤਾ ਲੱਗਿਆ, ਅਸੀਂ ਗਿਆ ਉੱਥੇ ਤਾਂ ਅੰਦਰ ਨਹੀਂ ਵੜਨ ਦਿੱਤਾ।
ਹੂੰ ਹੂੰ हम्म बिल्कुल।
ਇਹ ਕਿੱਥੇ ਦਾ ਇਨਸਾਫ ਹੈਗਾ? ਸਾਨੂੰ ਇਨਸਾਫ ਚਾਹੀਦਾ ਸਾਜੀ।
आपका क्या लगता था वो मंगल?
ਉਹ ਮੇਰਾ ਭਰਾ ਮਾਮ- ਮਾਮੇ ਦਾ ਮੁੰਡਾ ਸੀ, ਠੀਕ ਨਾ?
हम्म ਹੂੰ
ਤੋ ਮਾਮੇ ਦਾ ਮੁੰਡਾ ਸੀ ਤਾਂ ਉਹਦਾ ਮਾਂ ਪਿਓ ਮੁੱਕਿਆ ਹੈਗਾ, ਤਾਂ ਅਸੀਂ ਉਹਦੇ ਜਿਹੜਾ ਵੀ ਭੈਣ ਭਰਾ ਹੈਗਾ ਅਸੀਂ ਦੇਖਭਾਲ ਕਰਦੇ ਸੀ ਉਹਨੂੰ।
ਹੂੰ ਹੂੰ ਹੂੰ
ਇੱਕ ਬਾਈ ਸਾਲ ਦਾ ਮੁੰਡਾ, ਇੱਕੀ ਸਾਲ ਦਾ ਹੈਗਾ।
ਹੂੰ
ਹੁਣ ਅਸੀਂ ਸੋਚਿਆ ਸੀ ਉਹਦਾ ਰਿਸ਼ਤਾ ਤੈਅ ਕਰਕੇ ਉਹਨੂੰ ਵਿਆਹ ਕਰਾਵਾਂਗੇ ਉਹਨੂੰ, ਤਾਂ ਸ- ਹੁਣ ਉਹਨੂੰ ਲੈ ਕੇ ਬਹਿ ਗਿਆ, ਤਾਂ ਅਸੀਂ ਕੀ ਕਰੀਏ ਹੁਣ ਦੱਸੋ?
ਹੂੰ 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 ਬੀਬੀਆਂ ਸਾਡੇ ਨਾਲ ਨੇ, ਕੀ ਕਹੋਗੇ, क्या कहना चाहते हो?
क्या कहना चाहता है बाबूजी, ਬਸ ਮੈਨੂੰ ਪੰਜਾਹ ਸਾਲ ਦਾ ਉਮਰ ਬੀਤ ਗਿਆ, ਬਚਪਨ ਸਾਡਾ ਗੁਜ਼ਰ ਗਿਆ ਇੱਥੇ, ਬਚਪਨ ਗੁਜ਼ਰ ਗਿਆ। ਉਦੋਂ ਚ ਕਦੋਂ ਵੀ ਇਹ ਹਾਲ ਨਹੀਂ ਹੋਇਆ ਸੀ। ਜਦੋਂ ਮੈਂ ਪ- ਬਿਹਾਰ ਛੱਡ ਕੇ ਪੰਜਾਬ 'ਚ ਬਹਿ ਗਿਆ, ਨਿਆਣੇ ਬੱਚੇ ਲੈ ਕੇ ਅਸੀਂ ਪਾਲਣ ਡਿਆ, ਤਾਂ ਹੁਣ ਅੱਜ ਉਹਦੇ ਮਾਰ ਕੇ ਸੁੱਟ ਦੂਗਾ, ਕੱਲ ਹੋਰ ਕਿਸੇ ਨੂੰ ਮਾਰ ਕੇ ਸੁੱਟ ਦੂਗਾ, ਪਰਸੋਂ ਹੋਰ ਕਿਸੇ ਨੂੰ ਮਾਰ ਕੇ ਸੁੱਟ ਦੂਗਾ। ਤੇ ਅਸੀਂ ਕਾਹਦੇ ਵਾਸਤੇ ਭਰਾ ਬਣਾ ਕੇ, ਮੈਂ ਮਾਂ ਪਿਓ ਮਰ ਗਿਆ, ਪੂਰੇ ਹੋ ਗਿਆ, ਤਾਂ ਉਹਨੂੰ ਪਾਲ ਪਾਲ ਕੇ ਮੈਂ ਰੋਟੀ ਖਵਾ ਖਵਾ ਕੇ ਉਹਨੂੰ ਨਿੱਕੇ ਚ ਪਾਲਿਆ। ਤੇ ਮੈਨੂੰ ਇਹੋ ਹੀ ਹਿਸਾਬ ਚਾਹੀਦਾ, ਉਹਦੇ ਸਰੀਰ ਬੋਡੀ ਵੀ ਵੇਖਣਾ ਚਾਹੁੰਦੇ ਆ ਮੈਂ, ਮੈਨੂੰ ਵੇਖਾਂ ਵੇਖਣਾ। ਵੇਖਣ ਦੇ।
आपको उम्मीद है इंसाफ मिल पाएगा? उम्मीद है?
ਉਮੀਦ ਤਾਂ ਹੋਣਾ ਚਾਹੀਏ। ਸਾਰਾ ਪੰਜਾਬ ਸਰਕਾਰ ਹੈਗੀਆਂ, ਜਦੋਂ ਨਾ ਉਮੀਦ ਦਵਾਊਗਾ, ਨਾ ਪੰਜਾਬ ਪੰਜਾਬ ਸਰਕਾਰ ਜਦੋਂ ਨਾ ਮਿਲਾਊਗਾ, ਤੇ ਫਿਰ ਕਾਹਦਾ ਸਰਕਾਰ ਇੱਥੇ ਬੈਠਿਆ? ਗਰੀਬਾਂ ਦਾ ਫਿਰ ਸਾਰਾ ਨੂੰ ਮਾਰ ਮਾਰ ਕੇ ਤੇ ਫਿਰ ਪੰਜਾਬ ਹੀ ਜਿਹੜੇ ਪੰਜਾਬ ਚੋਂ ਸਾਰਾ ਖਾ ਜੂਗਾ। ਫਿਰ ਕਾਹਦਾ ਵਾਸਤੇ ਬਿਹਾਰ ਛੱਡ ਕੇ ਉਹਨਾਂ ਦੂਰ, ਚਲੋ ਨਿਆਣੇ ਬੱਚੇ ਪਾਲਣ ਵਾਸਤੇ ਆਪਾਂ ਆਇਆ ਸੀ, ਤਾਂ ਹੁਣ ਬ- ਬਿਹਾਰੀ ਨੂੰ ਸਾਰਾ ਮਾਰ ਕੇ ਨੱਪੀ ਦੂਗਾ, ਤੇ ਫਿਰ ਕਾਹਦਾ ਵਾਸਤੇ ਪੰਜਾਬ ਸਰਕਾਰ ਬੈਠਿਆ ਵਾ?
हम्म
ਇਹ ਹੱਲ ਕਰੋ, ਕੋਹ ਨਾ ਕੋ ਪੰਜਾਬ ਸਰਕਾਰ ਨੂੰ ਹੱਲ ਚਾਹੀਦਾ ਮੈਨੂੰ। ਹਾਂ, ਹੱਲ ਚਾਹੀਦਾ।
बिल्कुल बिल्कुल। भैया, क्या कहना चाहते हो इसके बारे में, इस सारे बात के बारे में?
ਵੀਰ ਜੀ, ਅਸੀਂ ਇਹੀ ਆਨੇ ਜੀ, ਸਾਨੂੰ ਸੁਣਵਾਈ ਚਾਹੀਦੀ ਹੈ ਜੀ। ਸਾਡੀ ਇੱਥੇ ਮਹੂ ਥਾਣੇ ਚ ਆਉਣੇ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਜੀ ਹੈਗੀ। ਜੇ ਸਾਡੀ ਨਾ ਜੀ ਗੱਲ ਸੁਣਨਗੇ, ਅਸੀਂ ਫਿਰੋਜ਼ਪੁਰ ਡੀਸੀ ਦਫ਼ਤਰ 'ਚ ਅਸੀਂ ਧਰਨਾ ਲਾਵਾਂਗੇ।
हम्म सुनवाई नहीं है कि क्या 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 कह रहे हैं ये?
ਹਾਂਜੀ, ਵੀ ਇਹ ਸਾਨੂੰ ਜੀ ਅੱਗੋਂ ਆਂਦੇ ਵੀ ਕੱਲ੍ਹ ਨੂੰ ਆਇਓ ਜੀ, ਪਰਸੋਂ ਆਇਓ ਜੀ, ਸਾਨੂੰ ਇਦਾਂ ਲਾਰੇ ਲਾਈ ਆਉਂਦੇ ਆ ਜੀ, ਵੀ ਰਾਜੀਨਾਮੇ ਦਾ ਕਹਿ ਰਹੇ ਆ।
नहीं, ਰਾਜੀਨਾਮਾ ਕਿਉਂ ਕਰ ਲਈਏ? ਕਿਉਂ ਕਰ ਲਈਏ ਰਾਜੀ?
ਹਾਂਜੀ, ਸਾਨੂੰ ਜੀ ਸਾਡੇ ਡੈੱਡ ਬੋਡੀ, ਸਾਡੀ ਲਾਸ਼ ਸਾਨੂੰ ਮਿਲ ਜਾਵੇ, ਸਾਨੂੰ ਹੋਰ ਕੁਝ ਨਹੀਂ ਜੀ ਚਾਹੀਦਾ।
ਨਹੀਂ, ਆ, ਲਾਸ਼ ਹੀ ਚਾਹੀਦੀ ਹੈ ਜਾਂ ਲਾਸ਼ ਤੋਂ ਬਾਅਦ ਕਾਰਵਾਈ ਵੀ ਹੋਣੀ ਚਾਹੀਦੀ?
ਕਾਰਵਾਈ ਅਸੀਂ ਕਰਾਂਗੇ ਜੀ, ਜੋ ਕਾਰਵਾਈ ਉਹਨਾਂ ਦੀ ਕੀਤੀ ਜਾਵੇ ਜੀ ਸਖਤ ਤੋਂ ਸਖਤ। ਅੱਜ ਚਲੋ ਸਾਡਾ ਭੈਣ ਭਰਾ ਵਾ, ਕੱਲ ਨੂੰ ਹੋਰ ਕਿਸੇ ਗਰੀਬ ਦਾ ਵੀ ਵੀ ਬੱਚਾ ਜਾ ਸਕਦਾ ਜੀ, ਤੁਹਾਡਾ ਵੀ ਭੈਣ ਭਰਾ ਜਾ ਸਕਦਾ ਇਦਾਂ ਦਾ ਜੀ। ਕੱਲ ਨੂੰ ਜਿਹੜਾ ਮਰਜ਼ੀ ਮਾਰੀ ਜਾਵੇਗਾ ਜੀ, ਤੇ ਪੰਜਾਬ ਦਾ ਜੀ ਆਪਣੇ ਦਾ ਬੇੜਾ ਗਰਕ ਹੋ ਜਾਊਗਾ ਜੀ।
ਬਿਲਕੁਲ ਹੂੰ ਬਿਲਕੁਲ।
ਪਾਲਣ ਚੁੱਕਣ ਜਾਂਦੇ ਆ ਹਰੇਕ ਕੋ ਕਰਨ।
ना, अगर ना ना कोई कार्रवाई होगी तो क्या करेंगे?
ਅਸੀਂ ਚੰਡੀਗੜ੍ਹ ਜਾਵਾਂ।
ਤੋ ਚੰਡੀਗੜ੍ਹ ਜਾਵਾਂਗਾ, ਫਿਰੋਜ਼ਪੁਰ ਜਾਵਾਂਗਾ, ਕਿਤੇ ਕਿਤੇ ਤੱਕ ਤਾਂ ਮੈਂ ਆਪਾਂ ਜਿੰਨੇ ਵੀ ਕਾਰਵਾਈ ਹੈ ਕਿ ਜਦੋਂ ਇੱਥੇ ਦਾ ਥਾਣੇਦਾਰ ਨਾ ਸੁਣੂਗਾ, ਇੱਥੇ ਦਾ ਜੱਜ ਕੋਈ ਨਾ ਸੁਣੂਗਾ, ਤੇ ਫਿਰੋਜ਼ਪੁਰ ਹੈਗੀਆਂ ਜ਼ਿਲ੍ਹੇ ਦਾ ਤੇ ਕਰੂਗਾ ਕੋ ਨਾ ਕੋ। ਜਦੋਂ ਗਿਲੇ ਜ਼ਿਲ੍ਹੇ ਦਾ ਨਾ ਕਰੂਗਾ, ਚੰਡੀਗੜ੍ਹ ਤੱਕ ਜਾਵਾਂਗਾ, ਕੋ ਨਾ ਕੋਈ ਤਾਂ ਗਰੀਬਾਂ ਨੂੰ ਹੱਲ ਕਰੂਗਾ। ਜਦੋਂ ਨਾ ਕਰੂਗਾ ਤਾਂ ਫਿਰ ਕਾਹਦਾ ਵਾਸਤੇ ਪੰਜਾਬ ਸਰਕਾਰ ਬੈਠਾ, ਕਾਹਦਾ ਵਾਸਤੇ? ਮੈਂ ਤੇ ਇਹੋ ਹਾਲ ਚਾਹੁੰਦੇ ਆ ਕਿ ਗਰੀਬਾਂ ਨੂੰ ਸਾਥ ਦਿਓ, ਤਾਂ ਕਿ ਬਿਹਾਰ ਚੋਂ ਮਾਰ ਕੇ ਭੁੱਖੇ ਆਇਆ ਇੱਥੋਂ ਬੈਠ ਕੇ ਪੰਜਾਬ ਚੋਂ ਚਲੋ ਢਿੱਡ ਭਰਦੇ ਆ, ਤੇ ਇੱਥੇ ਵੀ ਮਾਰ ਦੂਗਾ ਤੇ ਪੰਜਾਬ ਸਰਕਾਰ ਨੂੰ ਬੈਨਾ ਹੀ ਬੇਕਾਰ ਹੈਗੀਆਂ।
ਤੇ ਗੰਦ ਹੀ ਖਾਣਾ ਹੈਗੀਆਂ ਪੰਜਾਬ ਸਰਕਾਰ ਨੂੰ ਨਾ। ਤਾਂ ਮੈਂ ਤਾਂ ਇਹ ਸਾਰਾ ਗੱਲ ਕਰਕੇ ਅੱਜ ਚ ਕੱਲ ਪਰ ਕੱਲ ਤੱਕ ਨਹੀਂ ਹੱਲ ਹੋਊਗਾ ਤੇ ਪਰਸੋਂ ਆਪਾਂ ਤਗੜੀ ਧਰਨਾ ਲਾਵਾਂਗਾ, ਸਾਰਾ ਨੂੰ ਲਾ ਕੇ ਗੁਰਦੁਆਰੇ ਚ ਸੱਦ ਕੇ, ਸਾਰਾ ਜਿਹੜੇ ਪਿੰਡ ਬਸਤੀਆਂ ਦਾ ਸੱਦ ਕੇ, ਸਰਪੰਚ ਜਿਹੜੇ ਹੈਗੇ ਆ ਮੁੱਖ ਮੁੱਖ ਬੰਦੇ, ਸਾਰਾ ਨੂੰ ਲਾ ਕੇ ਆਪਾਂ ਧਰਨਾ ਹੀ ਲਾਵਾਂਗਾ।
सिख भाइयों ने कहा हम आपका साथ देंगे और हम भी विश्वास दिलाते हैं, जब तक आपको इसका इंसाफ नहीं मिलता हम आपके साथ रहेंगे, आपका साथ देते रहेंगे।
ठीक है, हमारा तो साथ देना ही पड़ेगा सर। यदि नहीं देगा तो गरीब आदमी को एक बार पंजाब से हटा ही दो, बाहर मुल्क का बाहर ही मुल्क कर दो। फिर तेरे खेतियों में कौन आ, झोना लाएगा, कौन खेती बाड़ी करेगा? जो तो भैया नहीं रहेगा तो पंजाब का तो कोई फसल नहीं तैयार होगा, तो फिर बेकार का पंजाब सरकार है। पंजाब चल रहा है बिहारी का वजह। जो तो
चलो ऐसा नहीं होता, ए, लेकिन ऐसा नहीं होता कि फसल नहीं होगा, लेकिन हमारा काम है कि किसी भी गरीब के साथ किसी भी तरह का धक्का होता है हम उनका साथ देंगे, ये हमारा फर्ज बनता है।
गरीब गरीब को साथ नहीं देगा सर तो गरीब का दे वास्ते फिर तो ऐसे सिर काट काट कर सभी को कुआं में छोड़ दो, नहर में छोड़ दो। ऐसे गरीब आदमी हर हमेशा जाते हैं, लेडीज जाते हैं, लेडीज का कोई छेड़खानी करे, ਮੁੰਡਾ है, ਮੁੰਡਾ ਬਾਲਣ ਚੁਗने गया या नहाने गया, मच्छी फड़ने गया तो चोरी का इल्जाम लगाकर उसको मार के बिक देगा। आज ये जुलूम किया, ये हल नहीं करेगा तो कल और आ सकता है, फिर कर सकता है। ये तो दिन पे दिन बढ़े जाएगा, चले जाएगा। ये हल ਮੈਨੂੰ ਚਾਹੀਦਾ।
ਵੀਰ ਜੀ, ਕੀ ਘਟਨਾ ਕੀ ਵਾਪਰੀ ਇੱਥੇ?
ਇਹ ਜੀ ਸਾਡੇ ਪ- ਪਰਿਵਾਰਾਂ ਨੂੰ ਇਹ ਸਾਰੇ ਨੇ, ਇਹ ਪ੍ਰਵਾਸੀ ਸਾਡੇ ਕੋਲੇ ਆਪਣਾ ਅੱਜ ਪ੍ਰਵਾਸੀ ਨਹੀਂ, ਅੱਜ ਵੋਟਾਂ ਇਹਨਾਂ ਦੀਆਂ, ਸਭ ਕੁਛ ਇਹਨਾਂ ਦਾ ਸਾਡੇ ਵਿੱਚ ਇਹਨਾਂ ਜਾਇਦਾਦਾਂ ਲਈਆਂ ਹੋਈਆਂ।
ਜੀ ਜੀ ਜੀ।